ਤੇ ਸਾਡੀਆਂ ਮਾਵਾਂ ਭੈਣਾਂ ਨੂੰ ਪਟਿਆਲੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਸਾਡੀ ਸਮੂਰੀ ਟੀਮ ਨੂੰ ਵੀ ਚੰਡੀਗੜ੍ਹ ਚੁੱਕ ਕੇ ਵੱਖ-ਵੱਖ ਜੇਲ੍ਹਾਂ 'ਚ ਸੁੱਟ ਦਿੱਤਾ ਗਿਆ। ਉਹ ਸਾਡਾ ਸਵਾਲ ਸੀ, ਉਹ ਅਸੀਂ ਪੰਜਾਬ ਪੰਜਾਬ ਦਾ ਮੁੱਖ ਮੰਤਰੀ ਸਾਹਿਬ ਆਏ ਸੀ, ਅਸੀਂ ਉਹਨੂੰ ਸਵਾਲ ਕਰਨ ਆਏ ਹਾਂ ਇਹ ਵੀ ਆਹ ਸਾਡਾ ਜਿਹੜਾ ਵਾ ਅਸੀਂ ਜਾ ਤੇ ਦਿੱਲੀ ਰਹੇ ਸੀ, ਤੁਹਾਡਾ ਕੀ ਨੁਕਸਾਨ ਕੀਤਾ ਸੀ, ਇਹ ਸਾਡਾ ਸਵਾਲ ਆ।
ਹਮੇਸ਼ਾ।
ਕਿਵੇਂ ਵੇਖਦੇ ਹੋ, ਕ- ਲਗਭਗ ਸੱਤਰ ਸਾਲ ਤੋਂ ਆਜ਼ਾਦੀ ਤੇ ਸੱਤਰ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਤੁਹਾਨੂੰ ਸੜਕਾਂ ਤੇ ਬੈਠਿਆਂ ਨੂੰ।
ਕੋਈ ਆਜ਼ਾਦੀ ਨਹੀਂ ਜੀ। ਇਹ ਜਿਹੜੇ ਅੰਗਰੇਜ਼ਾਂ ਦਾ ਟਾਈਮ ਸੀ, ਉਹ ਸਗੋਂ ਆਜ਼ਾਦੀ ਸੀ, ਹੁਣ ਸਗੋਂ ਗੁਲਾਮੀ ਹੈ ਜੀ।
ਇਸ ਨੂੰ ਗੁਲਾਮੀ ਮੰਨਦੇ ਹੋ?
ਗੁਲਾਮੀ ਮੰਨਦੇ ਆ ਜੀ। ਕੋਈ ਆਜ਼ਾਦੀ
ਕਿਵੇਂ ਆਜ਼ਾਦੀ ਮਿਲੂਗੀ? ਆਜ਼ਾਦੀ ਦਾ ਰਾਹ ਕੀ ਹੈ?
ਆਜ਼ਾਦੀ ਇਹ ਵੀ ਕੋਈ ਚੰਗੇ ਲੀਡਰ ਅੱਗੇ ਆਉਣਗੇ ਜਿਹੜੇ ਪੰਜਾਬ ਦਾ ਭਲਾ ਕਰਨਗੇ ਤੇ ਫਿਰ ਆਪਣੇ ਆਪ ਆਜ਼ਾਦੀ ਆ ਜੂਗੀ।
ਤੁਸੀਂ ਕਹਿੰਦੇ ਸੀ ਬੇਰੁਜ਼ਗਾਰੀ ਖਤਮ ਕਰਾਂਗੇ, ਇੱਕ ਸੌ ਅੱਸੀ ਮਾਸਟਰ ਕੱਢ ਕੇ ਸੁੱਟਤੇ ਆ, ਹੋਰ ਭਰਤੀ ਕੀ ਕਰਨੇ ਆ? ਤੁਸੀਂ ਕਹਿੰਦੇ ਹੋ ਤਹਿਸੀਲਾਂ ਦੇ ਵਿੱਚ ਤੁਹਾਡੀ ਲੁੱਟ ਨਹੀਂ ਹੋਊਗੀ, ਉਹ ਅੱਜ ਵੀ ਸਾਡੀ ਤਹਿਸੀਲਾਂ, ਥਾਣੇ ਹਰ ਇੱਕ ਥਾਂ ਤੇ ਲੁੱਟ ਹੋ ਰਹੀ ਆ।
ਜਿਹੜੀ ਪਿੱਛੇ ਪੰਚਾਇਤਾਂ ਸੀ, ਇਸ ਤੋਂ ਪਹਿਲਾਂ ਪੰਚਾਇਤਾਂ ਬਣੀਆਂ, ਉਹ ਪੰਚਾਇਤਾਂ ਇਹਨਾਂ ਨੇ ਤੋੜਤੀਆਂ, ਉੱਥੇ ਆਪਣੇ ਪ੍ਰਬੰਧਕ ਲਾਏ, ਪ੍ਰਬੰਧਕ ਲਾ ਕੇ ਤੇ ਉਹ ਉਸ ਸਮੇਂ ਤੇ ਜਿਹੜਾ ਇਕਿਆਸੀ ਕਰੋੜ ਰੁਪਈਆ ਇਕੱਲੇ Tarantaran ਦੇ ਵਿੱਚੋਂ ਗਬਨ ਜਿਹੜਾ ਵਾ ਉਦੋਂ ਦਾ ਹੋਇਆ ਵਾ। ਉਹ 'ਚ ਛੋਟੇ ਮੋਟੇ ਜਿਹੜੇ ਅਧਿਕਾਰੀ ਆ ਉਹ ਸਸਪੈਂਡ ਹੋਏ ਆ, ਬਾਕੀ ਜਿਹੜਾ ਪੈਸਾ ਸੀ ਉਹ ਇਹਨਾਂ ਦੇ ਘਰਾਂ ਨੂੰ ਗਿਆ ਵਾ। ਉਹ ਸਾਰੀ ਛਾਣਬੀਣ 'ਚ ਹੋਵੇ।
ਲੋਕਾਂ ਨੇ ਵੱਡੀਆਂ ਆਸਾਂ ਕਰਕੇ ਉਹਨਾਂ ਨੂੰ ਨਕਾਰਿਆ ਸੀ ਵੀ ਉਹ ਮਾੜੇ ਆ, ਉਹਨਾਂ ਨੇ ਪਝੱਤਰ ਸਾਲਾਂ ਦੇ ਵਿੱਚ, ਚੁਹੱਤਰ ਸਾਲਾਂ ਦੇ ਵਿੱਚ ਦੇਸ਼ ਦਾ ਨੁਕਸਾਨ ਕੀਤਾ ਵਾ, ਉਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਆ, ਉਹਨਾਂ ਨੇ ਬੰਦੀ ਸਿੰਘ ਰਿਹਾ ਨਹੀਂ ਕਰਾਏ। ਇਹਨਾਂ ਨੇ ਇਹਨੂੰ ਲਿਆਂਦਾ ਸੀ ਵੀ ਇਹ ਕੋਈ ਇਹ ਲੋਕਾਂ ਦੀਆਂ ਆਸਾਂ ਤੇ ਪੂਰਾ ਉਤਰੂ, ਪਰ ਉਹਨਾਂ ਨੂੰ ਨਿਕੰਮੀ ਸਰਕਾਰ ਤੇ ਮਾੜੀ ਸਰਕਾਰ ਤੇ ਭ੍ਰਿਸ਼ਟ ਸਰਕਾਰ ਜਿਹੜੀ ਆਈ ਆ।
ਕੋਈ ਨਸ਼ਾ ਖਤਮ ਨਹੀਂ ਹੋਇਆ ਤੇ ਅੱਜ ਫੇਰ ਦੁਬਾਰਾ ਹਰਮੀਤ ਸਿੱਧੂ ਇੰਨਾ ਦੁੱਧ ਨਹਾਤਾ ਨਹੀਂ ਜਿਹੜਾ ਕਿ ਜਿਹਨੂੰ ਟਿਕਟ ਇਹਨਾਂ ਨੇ ਆਪਣੇ ਕੋਲੋਂ ਦੇ ਦਿੱਤੀ ਫੇਰ, ਤੇ ਅੱਜ ਉਹ ਮਤਲਬ ਕਿ ਬਹੁਤ ਚੰਗੇ ਹੋ ਗਏ। ਜਦੋਂ ਅਕਾਲੀ ਦਲ 'ਚ ਸੀ ਉਦੋਂ ਤੇ ਉਹ ਮਾੜੇ ਸੀ, ਉਦੋਂ ਇਹ ਸਾਰੇ ਹੀ ਬੋਲਦੇ ਸੀ ਕਿ ਮਾੜੇ ਆ, ਤੰਦ ਕੱਸੇ ਜਾਂਦੇ ਸੀ, ਤੇ ਅੱਜ ਹਰਮੀਤ ਸਿੱਧੂ ਨੂੰ ਫੇਰ ਇਹਨਾਂ ਆਮ ਆਦਮੀ ਪਾਰਟੀ ਨੇ ਜੋ ਟਿਕਟ ਦਿੱਤੀ ਆ ਤੇ ਅੱਜ ਇਹ ਕਿੰਨਾ ਕੁ ਚੰਗਾ ਕਰ ਰਹੇ। ਫੇਰ ਇਹਦੇ ਨਾਲੋਂ ਜੋ ਭਗਵੰਤ ਮਾਨ ਦੀ ਸਰਕਾਰ ਆ ਉਹ ਵੀ ਭ੍ਰਿਸ਼ਟਾਚਾਰ ਸਰਕਾਰ ਆ ਜੀ।
ਇਹ ਡੀਆਈਜੀ ਜਿਹੜਾ ਵਾ ਹਰਚੰਦ ਸਿੰਘ ਜੀ, ਇਹਨੇ ਵੇਖ ਲਓ ਕੀ ਹਾਲਤ ਆ। ਅਜੇ ਤੇ ਇੱਕ ਨਿਕਲਿਆ ਵਾ ਵੀ ਜਿਹੜਾ ਵਾ ਸਕ੍ਰੈਪ ਵਾਲਾ ਜਿਹੜਾ ਵਾ ਗੋਬਿੰਦਗੜ੍ਹ ਦੀ ਮੰਡੀ ਚੋਂ ਇੱਕ ਪੰਜ ਲੱਖ ਦਿੰਦਾ, ਇਹ ਬੜਾ ਕੁਝ ਨਿਕਲਣਾ।
ਟਰਾਲੀਆਂ ਚੋਰੀ ਕੀਤੀਆਂ ਸੀ,
ਉਹ ਟਰਾਲੀ ਚੋਰੀ ਵਾਲਾ ਵੀ ਆ, ਨਾਲ ਨਾਲ ਹੋਰ ਵੀ ਬੜਾ ਕੁਝ ਇੱਥੇ। ਮੰਨ ਲਓ ਬਹੁਤ ਵੱਡਾ ਜਿਹੜਾ ਤੰਤਰ ਆ, ਇਹ ਨਿਰਾ ਡੀਆਈਜੀ ਨੀਗਾ, ਇਹ ਜੋ ਇਹਦੇ ਨਾਲ ਜੁੜੇ, ਇਹਦੇ ਨਾਲ ਪੂਰੀ ਸਰਕਾਰ ਜੁੜੀ ਆ, ਸਰਕਾਰ ਦੇ ਘਰ ਪੈਸਾ ਜਾ ਰਿਹਾ।
Tarantaran ਦੀ ਜਿਮਨੀ ਇਲੈਕਸ਼ਨ ਭਖ ਚੁੱਕੀ ਆ। ਅੱਜ C M ਸਰਦਾਰ ਭਗਵੰਤ ਸਿੰਘ ਮਾਨ ਪਹੁੰਚੇ ਸੀ ਕਿਉਂਕਿ ਅੱਜ ਕਾਗਜ਼ ਦਾਖਲ ਹੋਣੇ ਸੀ ਜਿਹਦੇ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ ਉਹਨਾਂ ਦੇ। ਇੱਕ ਪਾਸੇ ਕਾਗਜ਼ ਦਾਖਲ ਹੋਣ ਦੀ ਕਵਾਇਦ ਚੱਲੀ ਤੇ ਇੱਕ ਪਾਸੇ ਪ੍ਰੋਟੈਸਟ ਹੋਇਆ ਕਿਸਾਨਾਂ ਵੱਲੋਂ। ਕਿਸਾਨ ਆਗੂ ਸਾਹਿਬਾਨ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਸ਼ੁਭ ਨਾਮ ਜੀ ਤੁਹਾਡਾ?
ਮੈਂ ਸਤਨਾਮ ਸਿੰਘ ਮਾਣੂਚਾਹਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ Tarantaran ਦਾ ਪ੍ਰਧਾਨ, ਸੂਬਾ core committee member, Pannu Pandher group.
ਕੀ ਮਕਸਦ ਸੀ ਤੁਹਾਡਾ ਅੱਜ ਦੇ ਪ੍ਰੋਟੈਸਟ ਦਾ?
ਵੇਖੋ ਜੀ, ਸਾਡਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਇੱਕ ਫੈਸਲਾ ਕੀਤਾ ਗਿਆ ਸੀ ਵੀ ਅਸੀਂ ਐਮਐਸਪੀ ਦੇ ਗਰੰਟੀ ਕਾਨੂੰਨ ਲੈਣ ਵਾਸਤੇ ਦਿੱਲੀ ਜਾ ਰਹੇ ਸਾਂ ਤੇ ਭਾਰਤ ਦੀ ਮੋਦੀ ਸਰਕਾਰ ਤੇ ਹਰਿਆਣੇ ਦੀ ਸਰਕਾਰ ਨੇ ਸਾਨੂੰ ਜਿਹੜਾ ਵਾ ਸ਼ੰਭੂ ਖਨੌਰੀ ਰੋਕ ਲਿਆ। ਉੱਥੇ ਬੰਬਬਾਰੀ ਕੀਤੀ, ਸਾਡੇ ਉੱਥੇ ਚਾਰ ਪੰਜ ਸੌ ਦੇ ਕਰੀਬ ਸਾਡੇ ਕਿਸਾਨ ਜ਼ਖਮੀ ਕਰਤੇ, ਮਾਵਾਂ ਭੈਣਾਂ ਜ਼ਖਮੀ ਕਰਤੀਆਂ, ਸ਼ੁਭਕਰਨ ਨੂੰ ਸ਼ਹੀਦ ਕਰਤਾ, ਟਰਾਲੀਆਂ ਟਰੈਕਟਰ ਭੰਨ ਕੱਤੇ। ਲਗਾਤਾਰ ਸਾਡਾ ਉੱਥੇ ਮੋਰਚਾ ਚੱਲਿਆ। ਉਹ ਮੋਰਚਾ ਤੇਰਾਂ ਮਹੀਨੇ ਚੱਲਿਆ ਤੇ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀ ਵੀ ਮੈਂ ਵਕੀਲ ਬਣ ਕੇ ਤੁਹਾਡਾ, ਮੈਂ ਤੁਹਾਡਾ ਮਲਾਹ ਬਣ ਕੇ ਤੇ ਤੁਹਾਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਜਿਹੜਾ ਵਾ ਉਹ ਦਵਾਊਂਗਾ। ਪਰ ਤੇਰਾਂ ਮਹੀਨਿਆਂ ਬਾਅਦਾਂ ਭਾਰਤ ਦੀ ਮੋਦੀ ਸਰਕਾਰ ਦੇ ਕਹਿਣ ਦੇ ਉੱਤੇ, ਕੇਜਰੀਵਾਲ ਦੇ ਕਹਿਣ ਦੇ ਉੱਤੇ ਜਿਹੜਾ ਵਾ ਸਾਡਾ ਸ਼ੰਭੂ ਖਨੌਰੀ ਜਿਹੜਾ ਵਾ ਉੱਨੀ ਮਾਰਚ ਨੂੰ ਸਾਡੇ ਉੱਥੇ ਮੋਰਚੇ ਜਿਹੜੇ ਖੰਡੇਰੇ ਗਏ, ਉਹਨਾਂ ਤੇ ਲਾਠੀਚਾਰਜ ਕੀਤਾ ਗਿਆ, ਮਾਵਾਂ ਭੈਣਾਂ ਨੂੰ ਗ੍ਰਿਫਤਾਰ ਕੀਤਾ ਗਿਆ, ਕਿਸਾਨਾਂ ਮਜ਼ਦੂਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਸਾਡੀਆਂ ਟਰਾਲੀਆਂ ਚੋਰੀ ਕੀਤੀਆਂ ਗਈਆਂ, ਉੱਥੋਂ ਸਿਲੰਡਰ ਚੋਰੀ ਕੀਤੇ ਗਏ, ਕੌਲੀ ਗਲਾਸ ਚੋਰੀ ਕੀਤਾ ਗਿਆ, ਸਾਰਾ ਜੋ ਸਾਜੋ ਸਮਾਨ ਸਾਰਾ ਚੋਰੀ ਕੀਤਾ ਗਿਆ ਤੇ ਸਾਡੀਆਂ ਮਾਵਾਂ ਭੈਣਾਂ ਨੂੰ ਪਟਿਆਲੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਸਾਡੀ ਸਮੂਰੀ ਟੀਮ ਨੂੰ ਵੀ ਚੰਡੀਗੜ੍ਹ ਚੁੱਕ ਕੇ ਵੱਖ-ਵੱਖ ਜੇਲ੍ਹਾਂ 'ਚ ਸੁੱਟ ਦਿੱਤਾ ਗਿਆ। ਉਹ ਸਾਡਾ ਸਵਾਲ ਸੀ, ਉਹ ਅਸੀਂ ਪੰਜਾਬ ਪੰਜਾਬ ਦਾ ਮੁੱਖ ਮੰਤਰੀ ਸਾਹਿਬ ਆਏ ਸੀ, ਅਸੀਂ ਉਹਨੂੰ ਸਵਾਲ ਕਰਨ ਆਏ ਹਾਂ ਇਹ ਵੀ ਆਹ ਸਾਡਾ ਜਿਹੜਾ ਵਾ ਅਸੀਂ ਜਾ ਤੇ ਦਿੱਲੀ ਰਹੇ ਸੀ, ਤੁਹਾਡਾ ਕੀ ਨੁਕਸਾਨ ਕੀਤਾ ਸੀ? ਇਹ ਸਾਡਾ ਸਵਾਲ ਆ। ਇਹ ਸਵਾਲ
ਗੱਲਬਾਤ ਹੋਈ ਕੋਈ ਸੁਣਨ ਵਾਸਤੇ ਤੁਹਾਡੇ ਕੋਲ ਆਇਆ ਕੋਈ ਮਾਨ ਸਾਹਿਬ ਦਾ ਨੁਮਾਇੰਦਾ ਜਾਂ ਮਾਨ ਸਾਹਿਬ ਕੋਈ ਪਹੁੰਚਿਆ ਤੁਹਾਡੇ?
ਕੋਈ ਨਹੀਂ ਜੀ ਆਇਆ, ਸਾਡੇ ਕੋਲ ਕੋਈ ਨਹੀਂ ਆਇਆ, ਸਾਡੀ ਕਿਸੇ ਨੇ ਗੱਲਬਾਤ ਨਹੀਂ ਸੁਣੀ। ਅਸੀਂ ਪੀਸਫੁਲੀ ਜਿਹੜਾ ਵਾ ਆਪਣਾ ਲਿਖਿਆ ਪ੍ਰੋਗਰਾਮ ਜਿਹੜਾ ਵਾ ਉਹ ਅਸੀਂ ਲਗਾਤਾਰ ਕਰ ਰਹੇ ਹਾਂ। ਅਸੀਂ ਨੌ ਅਗਸਤ ਨੂੰ ਵੀ ਕੀਤਾ ਸੀ, ਅਸੀਂ ਆਪਣੇ ਗੋਲਵੜ ਤੋਂ ਇਕੱਠੇ ਹੋ ਕੇ ਆਏ ਹਾਂ, ਉਦੋਂ ਇਹ ਡਰੋਨ ਨਸ਼ਟ ਕਰਨ ਵਾਸਤੇ ਸਿਸਟਮ ਲਾਉਣ ਆਇਆ। ਫਿਰ ਅਸੀਂ ਤਿੰਨ ਤਰੀਕ ਨੂੰ ਝਬਾਲ ਰੈਲੀ ਕੀਤੀ, ਉਦੋਂ ਵੀ ਅਸੀਂ ਗਏ ਹਾਂ, ਸਾਨੂੰ ਲਾਗੇ ਨਹੀਂ ਜਾਣ ਦਿੱਤਾ ਇਹਨਾਂ ਨੇ, ਭਾਰੀ ਫੋਰਸਾਂ ਲਾ ਕੇ ਰੋਕਿਆ। ਅੱਜ ਵੀ ਸਾਡਾ ਇਹ ਨਾਮਜ਼ਦਗੀ ਦਾਖਲ ਕਰਨ ਆ ਰਹੇ ਹਰਮੀਤ ਸਿੰਘ ਸੰਧੂ ਦੇ, ਅੱਜ ਵੀ ਜਿਹੜਾ ਵਾ ਅਸੀਂ ਆਪਣਾ ਇਕੱਠ ਕੀਤਾ ਵੀ ਸਾਡੀ ਗੱਲਬਾਤ ਸੁਣੋ ਵੀ ਤੁਸੀਂ ਲੋਕਾਂ ਦੀਆਂ ਵੋਟਾਂ ਲੈਣੀਆਂ ਵਾ, ਅੱਜ ਤੁਸੀਂ ਫੇਰ ਵੋਟਾਂ ਵਾਸਤੇ ਆ ਰਹੇ ਜੀ ਤੇ ਅੱਜ ਸਾਡੀ ਗੱਲਬਾਤ ਸੁਣੋ, ਆਹ ਸਾਡੇ ਮਸਲੇ ਮੰਗਾਂ ਵਾ, ਇਹ ਤੁਸੀਂ ਵਾਅਦਾ ਕੀਤਾ ਸਾਡੇ ਨਾਲ, ਤੁਸੀਂ ਕਿਹਾ ਭ੍ਰਿਸ਼ਟਾਚਾਰ ਖਤਮ ਕਰ ਦਾਂਗੇ, ਉਹ ਤੁਹਾਡਾ ਡੀਆਈਜੀ ਫਸ ਗਿਆ ਅੱਜ। ਤੁਸੀਂ ਕਿਹਾ ਨਸ਼ਾ ਖਤਮ ਕਰ ਦਾਂਗੇ, ਆਹ ਨਸ਼ਾ ਘਰ ਘਰ ਹੋ ਗਿਆ ਹੁਣ ਨਸ਼ਾ। ਤੁਸੀਂ ਉਦੋਂ ਰੈਲੀ ਦੇ ਵਿੱਚ ਜਿਹੜਾ ਵਾ ਉਹ ਸ਼ਰਾਬ ਲਿਆਂਦੀ ਆ ਸਰਕਾਰੀ ਬੱਸਾਂ ਦੇ ਵਿੱਚ ਰੱਖ ਰੱਖ ਕੇ, ਉਹਦੇ ਵਿੱਚ ਗੋਲੀਆਂ, ਸਮੈਕ ਸਾਰਾ ਕੁਝ ਲਿਆਂਦਾ। ਤੁਸੀਂ ਕਹਿੰਦੇ ਸੀ ਬੇਰੁਜ਼ਗਾਰੀ ਖਤਮ ਕਰਾਂਗੇ, ਇੱਕ ਸੌ ਅੱਸੀ ਮਾਸਟਰ ਕੱਢ ਕੇ ਸੁੱਟਤੇ ਆ, ਹੋਰ ਭਰਤੀ ਕੀ ਕਰਨੇ ਆ? ਤੁਸੀਂ ਕਹਿੰਦੇ ਹੋ ਤਹਿਸੀਲਾਂ ਦੇ ਵਿੱਚ ਤੁਹਾਡੀ ਲੁੱਟ ਨਹੀਂ ਹੋਊਗੀ, ਉਹ ਅੱਜ ਵੀ ਸਾਡੀ ਤਹਿਸੀਲਾਂ, ਥਾਣਿਆਂ ਹਰ ਇੱਕ ਥਾਂ ਤੇ ਲੁੱਟ ਹੋ ਰਹੀ ਆ।
ਤਹਿਸੀਲਾਂ ਦੀ ਲੁੱਟ ਤੋਂ ਮੈਨੂੰ ਯਾਦ ਆਇਆ, ਤਹਿਸੀਲਾਂ ਦੀ ਲੁੱਟ ਅੰਦਰ ਘੱਟ ਹੁੰਦੀ ਆ, ਲੱਗਦਾ ਕਿ ਬਾਹਰੋਂ ਹੀ ਪਰਚੀਆਂ ਕੱਟੀਆਂ ਜਾਂਦੀਆਂ। ਮੈਂ ਇੱਕ ਦਿਨ ਬੈਠਾ ਸੀ ਕਿਸੇ ਵਸੀਕੇ ਕੋਲ ਤੇ ਉਹ ਕਹਿੰਦੇ ਕਿ ਅੰਦਰ ਦੀ ਫੀਸ ਇੱਥੇ ਜਮ੍ਹਾਂ ਕਰਾ ਦਿਓ, ਇਹ ਵੀ ਕੁਝ ਚੱਲਦਾ ਹੈ?
ਵੇਖੋ ਜੀ, ਉਹਨਾਂ ਨੇ ਆਪਣੇ ਡਿਸਟ੍ਰੀਬਿਊਟਰ ਰੱਖੇ ਗਾੜੀ, ਉਹਨਾਂ ਨੇ ਡਿਸਟ੍ਰੀਬਿਊਟਰ ਰੱਖੇ, ਬੰਦੇ ਰੱਖੇ ਆ ਪ੍ਰਾਈਵੇਟ। ਜੇ ਸਰਕਾਰੀ ਜੇ ਸਰਕਾਰੀ ਬੰਦਾ ਪੈਸੇ ਫੜਦਾ ਨਾ ਤਾਂ ਪਤਾ ਲੱਗਦਾ ਵਾ, ਉਹਨਾਂ ਨੇ ਆਪਣੇ ਜਿਹੜੇ ਆ ਉਹ ਰੱਖੇ ਆ।
ਕਰਪਸ਼ਨ ਕਿਵੇਂ ਖਤਮ ਹੋਊਗੀ ਪੰਜਾਬ ਦੀ ਕਰਪਸ਼ਨ?
ਸਾਰਾ ਕੁਝ ਕਰਵਾ ਰਹੀ ਸਰਕਾਰ, ਆਪ ਕਰਵਾ ਰਹੀ ਆ। ਇਹ ਸਰਕਾਰ ਦੀ ਜ਼ਿੰਮੇਵਾਰੀ ਕਰਪਸ਼ਨ ਖਤਮ ਕਰਨ ਦੀ। ਇਹਨਾਂ ਨੇ ਵਾਅਦਾ ਕੀਤਾ ਸੀ, ਲੋਕਾਂ ਨੇ ਵੱਡੀਆਂ ਆਸਾਂ ਕਰਕੇ ਉਹਨਾਂ ਨੂੰ ਨਕਾਰਿਆ ਸੀ ਵੀ ਉਹ ਮਾੜੇ ਆ, ਉਹਨਾਂ ਨੇ ਪਝੱਤਰਾਂ ਸਾਲਾਂ ਦੇ ਵਿੱਚ, ਚੁਹੱਤਰਾਂ ਸਾਲਾਂ ਦੇ ਵਿੱਚ ਦੇਸ਼ ਦਾ ਨੁਕਸਾਨ ਕੀਤਾ ਵਾ, ਉਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਆ, ਉਹਨਾਂ ਨੇ ਬੰਦੀ ਸਿੰਘ ਰਿਹਾ ਨਹੀਂ ਕਰਾਏ।
ਇਹਨਾਂ ਨੇ ਇਹਨੂੰ ਲਿਆਂਦਾ ਸੀ ਵੀ ਇਹ ਕੋਈ ਇਹ ਲੋਕਾਂ ਦੀਆਂ ਆਸਾਂ ਤੇ ਪੂਰਾ ਉਤਰੂ, ਪਰ ਉਹਨਾਂ ਨੂੰ ਨਿਕੰਮੀ ਸਰਕਾਰ ਤੇ ਮਾੜੀ ਸਰਕਾਰ ਤੇ ਭ੍ਰਿਸ਼ਟ ਸਰਕਾਰ ਜਿਹੜੀ ਆਈ ਆ।
ਡੀਆਈਜੀ ਦੀ ਗੱਲ ਕੀਤੀ ਤੁਸੀਂ, ਡੀਆਈਜੀ ਸਾਹਿਬ ਜਿਹੜੇ ਫੜੇ ਗਏ ਆ, ਕਿਵੇਂ ਵੇਖਦੇ ਹੋ? ਕੇਵਲ ਇੱਕ ਡੀਆਈਜੀ ਫੜਿਆ ਗਿਆ, ਇਹੋ ਜਿਹੇ ਤੇ ਹਜ਼ਾਰਾਂ ਹੋਣਗੇ ਪੰਜਾਬ ਦੇ ਵਿੱਚ ਜਿਹੜੇ ਕਿ ਕਾਲੀਆਂ ਭੇਡਾਂ ਛੁਪੀਆਂ ਵਾ ਜੋ ਕਰ ਰਹੀਆਂ। ਜਦੋਂ ਘਰ ਦੇ ਵਿੱਚ ਗਿਆ, ਜਦੋਂ ਪ੍ਰਸ਼ਾਸਨ ਅਮਲਾ ਸੀ ਜੋ ਵੀ, ਉਹ ਕਹਿੰਦੇ ਉੱਥੇ ਮਸ਼ੀਨ ਮੰਗਾਉਣੀ ਪੈ ਗਈ, ਇੰਨੇ ਨੋਟ ਸੀ ਉੱਥੇ, ਸੋਨਾ ਪਤਾ ਨਹੀਂ ਕਿੰਨਾ ਸੀ, ਕਿੰਨੇ ਰਕਮ ਦੀਆਂ ਘੜੀਆਂ ਤੇ ਕਿੰਨੀਆਂ ਲਗਜ਼ਰੀ ਗੱਡੀਆਂ ਮਿਲ ਗਈਆਂ ਉੱਥੇ।
ਵੇਖੋ ਜੀ, ਜੇ ਸਾਰਾ ਸਾਰਾ ਅਮਲਾ ਪਹਿਲਾਂ ਕਹਿ ਲਈਏ, ਚਾਹੇ ਮੰਨ ਲਓ ਵੱਡੀ ਅਫਸਰਸ਼ਾਹੀ ਕਹਿ ਲਈਏ, ਤੇ ਸਾਰੀ ਨਹੀਂ ਇਸ ਤਰ੍ਹਾਂ ਦੀ ਹੈਗੀ। ਬਹੁਤ ਚੰਗੇ ਸਾਫ਼ ਸੁਥਰੇ ਆਕਾਸ਼ ਵਾਲੇ ਬੰਦੇ ਹੈਗੇ ਆ, ਲੋਕਾਂ ਦੀ ਗੱਲ ਸੁਣਨ ਵਾਲੇ ਹੈਗੇ ਆ ਤੇ ਚੰਗਾ ਸਾਫ਼ ਸੁਥਰਾ ਆਪਣਾ ਵਿਹਾਰ ਲੋਕਾਂ 'ਚ ਖੜਨ ਵਾਲੇ ਹੈਗੇ ਆ। ਪਰ ਇਹੋ ਜਿਹੇ ਜਿਹੜੇ ਆ, ਇਹੋ ਜਿਹੇ ਵੀ ਅਨੇਕਾਂ ਵਾਂ ਵਿੱਚ ਜਿਨ੍ਹਾਂ ਨੇ ਇੱਕ ਵਧੀਆ ਵਰਦੀ ਸੀ ਲੋਕਾਂ ਨੂੰ ਇਨਸਾਫ ਦਿਵਾਉਣ ਵਾਲੀ, ਤੇ ਇਸ ਵਰਦੀ ਨੂੰ ਜਿਹੜਾ ਵਾ ਐ ਗੰਧਲਾ ਕਰਕੇ ਰੱਖਤਾ ਵਾ। ਇਹ ਡੀਆਈਜੀ ਜਿਹੜਾ ਵਾ ਹਰਚੰਦ ਸਿੰਘ ਜੀ, ਇਹਨੇ ਵੇਖ ਲਓ ਕੀ ਹਾਲਤ ਆ। ਅਜੇ ਤੇ ਇੱਕ ਨਿਕਲਿਆ ਵਾ ਵੀ ਜਿਹੜਾ ਵਾ ਸਕ੍ਰੈਪ ਵਾਲਾ ਜਿਹੜਾ ਵਾ ਗੋਬਿੰਦਗੜ੍ਹ ਦੀ ਮੰਡੀ ਚੋਂ ਇੱਕ ਪੰਜ ਲੱਖ ਦਿੰਦਾ, ਇਹ ਬੜਾ ਕੁਝ ਨਿਕਲਣਾ।
ਟਰਾਲੀਆਂ ਚੋਰੀ ਕੀਤੀਆਂ ਸੀ,
ਉਹ ਟਰਾਲੀ ਚੋਰੀ ਵਾਲਾ ਵੀ ਆ, ਨਾਲ ਨਾਲ ਹੋਰ ਵੀ ਬੜਾ ਕੁਝ ਇੱਥੇ। ਮੰਨ ਲਓ ਬਹੁਤ ਵੱਡਾ ਜਿਹੜਾ ਤੰਤਰ ਆ, ਇਹ ਨਿਰਾ ਡੀਆਈਜੀ ਨੀਗਾ, ਇਹ ਜੋਤ ਇਹਦੇ ਨਾਲ ਜੁੜੇ, ਇਹਦੇ ਨਾਲ ਪੂਰੀ ਸਰਕਾਰ ਜੁੜੀ ਆ। ਸਰਕਾਰ ਦੇ ਘਰ ਪੈਸਾ ਜਾ ਰਿਹਾ, ਸਰਕਾਰ ਦੇ ਕੋਲ ਪੈਸਾ ਜਾ ਰਿਹਾ, ਭਗਵੰਤ ਮਾਨ ਦੀ ਰਿਹਾਇਸ਼ ਦੇ ਵਿੱਚ ਪੈਸਾ ਜਾ ਰਿਹਾ।
ਖਾਸ ਕਹਿੰਦੇ ਸੀ ਮਾਨ ਸਾਹਿਬ ਦੇ ਤੇ ਖਾਸ ਸੀ ਇਹ ਡੀਆਈਜੀ ਸਾਹਿਬਾਨ, ਆਮ ਹੀ ਆਪਾਂ ਫੋਟੋ ਜਿਹੜੀਆਂ ਹੁਣ ਵਾਇਰਲ ਹੋ ਰਹੀਆਂ, ਕਹਿੰਦੇ ਖਾਸ ਚਹੇਤਿਆਂ ਦੇ ਵਿੱਚ।
ਖਾਸ ਹੀ ਪੈਸੇ ਲੈ ਕੇ ਦਊਗਾ ਨੂੰ, ਦੂਜਾ ਦਊਗਾ ਕਿੱਦਾਂ ਦਊਗਾ? ਜੇ ਖਾਸ ਆ ਤੇ ਫੇਰ ਹੀ ਪੈਸੇ ਲੈ ਕੇ ਦਊਗਾ ਨਹੀਂ CM ਸਾਹਿਬ ਨੂੰ, ਦੂਜਾ ਕਿੱਦਾਂ ਤੁਹਾਡੇ ਕੋਲ ਕਿੱਦਾਂ ਲੈ ਲੂਗਾ ਦੱਸੋ ਮੈਨੂੰ, ਜੇ ਤੁਸੀਂ ਖਾਸ ਹੀ ਨਹੀਂ ਜੇ।
ਇੱਕ ਚੀਜ਼ ਹੋਰ ਆ, ਉਹ ਕਹਿੰਦੇ ਸੀ ਕਿ ਤੁਹਾਡੇ ਅਕਾਊਂਟ ਜਿਹੜੇ ਆ ਉਹ ਚੈੱਕ ਕਰਾਉਣੇ ਆ। ਕੀ ਇਹ ਡੀਆਈਜੀ ਪੱਧਰ ਰੈਂਕ ਦੇ ਹੋਣ ਜਾਂ ਪ੍ਰਸ਼ਾਸਨ ਅਮਲਾ ਜਿਹੜਾ ਵੱਡੇ ਹੁੰਦੇ ਆ, ਇਹਨਾਂ ਦੇ ਅਕਾਊਂਟ ਚੈੱਕ ਨਹੀਂ ਹੁੰਦੇ? ਜੇ ਤੁਹਾਡੇ ਹੋ ਸਕਦੇ ਆ, ਮੀਡੀਆ ਕਰਮਚਾਰੀਆਂ ਦੇ ਹੋ ਸਕਦੇ ਆ ਤੇ ਤੁਹਾਡੇ ਹੋ ਸਕਦੇ ਆ, ਫਿਰ ਡੀਆਈਜੀ ਰੈਂਕ ਤੱਕ ਹੁਣ ਫੜਿਆ ਗਿਆ, ਵੱਖਰੀ ਗੱਲ, ਇੰਨਾ ਪੈਸਾ ਆ ਗਿਆ, ਕੀ ਇਹ ਪਤਾ ਨਹੀਂ ਲੱਗਦਾ ਸੀਆਈਡੀ ਨੂੰ ਜਾਂ ਇੰਟੈਲੀਜੈਂਸ?
ਜੇ ਸਾਡੇ ਦੇਸ਼ ਦਾ ਨਿਆਂਪਾਲਕਾ ਚੰਗਾ ਹੋਵੇ, ਸਾਰੇ ਉਹਦੇ 'ਚ ਵੀ ਨਹੀਂ ਮਾੜੇ ਜੱਜ, ਨਿਆਂਪਾਲਕ ਵਾਲੇ ਸਾਰੇ ਨਹੀਂ ਮਾੜੇ, ਉੱਧਰ ਵੀ ਕਰਪਟ ਆ, ਬਹੁਤ ਲਾਣਾ ਪਾਣਾ, ਬਹੁਤ ਬੁਰੀ ਹਾਲਤ ਆ ਜੋ ਕੁਝ ਬਣਿਆ ਪਿਆ। ਜੇ ਕਿਤੇ ਸਾਡਾ ਨਿਆਂਪਾਲਕਾ ਚੰਗਾ ਹੋਵੇ ਤੇ ਉੱਤੋਂ ਲੈ ਕੇ ਉੱਤੋਂ ਲੈ ਕੇ ਥੱਲਿਓਂ ਤੱਕ ਸਾਰਿਆਂ ਦਾ ਚੈੱਕ ਹੋਣਾ ਚਾਹੀਦਾ। ਉੱਪਰੋਂ ਲੈ ਕੇ ਜਿੰਨੇ ਰਾਜ ਕਰਦੀ ਧਿਰ ਆ, ਸੱਤਾ ਦੀ ਜਿਹੜੀ ਸੱਤਾ ਦੇ ਵਿੱਚ ਬੈਠੀ ਧਿਰ ਆ, ਉਹ ਮੰਤਰੀ ਆ, ਕੋਈ ਐਮ ਐਲ ਏ ਆ, ਕੋਈ ਚੇਅਰਮੈਨ ਆ, ਚਾਹੇ ਕੋਈ ਪੰਚ ਸਰਪੰਚ ਆ, ਮੈਂ ਇੱਥੋਂ ਤੱਕ ਕਹੂੰਗਾ ਵੀ ਪੰਚ ਸਰਪੰਚ ਤੱਕ ਵੀ ਜਿਹੜਾ ਵਾ ਉਹ ਸਾਰਾ ਕੁਝ ਚੈੱਕ ਹੋਣਾ ਚਾਹੀਦਾ ਥੱਲਿਓਂ ਲੈ ਕੇ। ਪਰ ਸਾਡੀ ਤੇ ਨਿਆਂਪਾਲਿਕਾ ਹੀ ਸਹੀ ਨਹੀਂ ਹੈਗੀ। ਜਿਹਨੇ ਨਿਆਂ ਦਿਵਾਉਣਾ ਵਾ ਉਹੋ ਹੀ ਭ੍ਰਿਸ਼ਟ ਆ, ਉੱਥੇ ਹੀ ਪੈਸਾ ਚੜ੍ਹ ਰਿਹਾ, ਉੱਥੇ ਸਾਰਾ ਕੁਝ ਹੋ ਰਿਹਾ।
ਕਰਪਸ਼ਨ ਕਿਵੇਂ ਖਤਮ ਹੋਊਗੀ? ਵੱਡੇ ਦਾਅਵੇ ਕੀਤੇ ਗਏ ਸਰਕਾਰ ਵੱਲੋਂ, ਤੁਸੀਂ ਨਸ਼ਿਆਂ ਦੀ ਗੱਲ ਕੀਤੀ, ਨਸ਼ੇ ਖਤਮ ਹੋਣ ਦੇ ਦਾਅਵੇ ਕੀਤੇ ਸੀ। ਅੱਜ ਸਾਡੇ ਨੌਜਵਾਨਾਂ ਦੀਆਂ ਅਰਥੀਆਂ ਬਜ਼ੁਰਗਾਂ ਦੇ ਮੋਢਿਆਂ ਤੇ ਜਾ ਰਹੀਆਂ ਹਨਾ, ਨਸ਼ਾ ਖਤਮ ਨਹੀਂ ਹੋਇਆ, ਕਰਪਸ਼ਨ ਖਤਮ ਨਹੀਂ ਹੋਈ, ਜਿਹੜਾ ਕਿ ਇਸ ਟਾਈਮ ਦੇ ਉੱਤੇ ਬੇਰੁਜ਼ਗਾਰੀ ਜਿਹੜੀ ਆ ਵੱਧ ਚੁੱਕੀ ਆ।
ਕਰਪਸ਼ਨ ਖਤਮ ਹੋ ਜਾਣੀ ਆ ਜਿੱਦਣ ਲੋਕਾਂ ਦਾ ਧਿਆਨ ਹੋ ਗਿਆ, ਜਿੱਦਣ ਆਹ ਲੋਕ ਕਿਰਤੀ ਲੋਕ ਇਕੱਠੇ ਹੋ ਗਏ, ਤੁਸੀਂ ਇਕੱਠੇ ਆ ਨਾਲ ਸਾਡੇ ਲੋਕ ਇਕੱਠੇ ਹੋ ਗਏ, ਤੇ ਕਰਪਸ਼ਨ ਦਿਨਾਂ 'ਚ ਉੱਡ ਜੂਗੀ, ਨਸ਼ਾ ਦਿਨਾਂ 'ਚ ਉੱਡ ਜੂਗਾ, ਭ੍ਰਿਸ਼ਟਾਚਾਰ ਦਿਨਾਂ 'ਚ ਖਤਮ ਹੋ ਜੂਗਾ, ਸਾਰਾ ਕੁਝ ਖਤਮ ਹੋ ਜੂ। ਇਹਨਾਂ ਨੂੰ ਚੰਡੀਗੜ੍ਹੋਂ ਇੱਥੇ ਆਉਣ ਦਾ ਅਧਿਕਾਰ ਨਹੀਂ ਹੋਊਗਾ।
ਇਹ ਫੈਸਲਾ ਕਰਕੇ ਆਇਆ ਕਰਨਗੇ, ਜਿਹੜੀ ਲੋਕਾਂ ਵਾਸਤੇ ਚੀਜ਼ ਲੈ ਕੇ ਆਇਆ ਕਰਨਗੇ ਨਾ, ਉਹ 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 ਇੱਥੇ ਉਹ ਵੜਿਆ ਕਰੂ, ਦੂਜਾ ਇੱਥੇ ਵੜਿਆ ਨਹੀਂ ਕਰੂਗਾ। ਇਹ ਇਹ ਲੋਕ ਅਜੇ ਸੁੱਤੇ ਆ, ਅਜੇ ਲੋਕ।
ਮਾਨ ਸਾਹਿਬ ਮਾਨ ਸਾਹਿਬ ਕਹਿੰਦੇ ਕਿ ਕਿਸਾਨ ਤੇ ਵਿਹਲੇ ਆ, ਕਹਿੰਦੇ ਜਦੋਂ ਮਰਜ਼ੀ ਦਰੀਆਂ ਚੁੱਕਦੇ ਆ। ਇੱਕ ਵਾਰ ਨਾ ਸੁਖਬੀਰ ਸਿੰਘ ਬਾਦਲ ਜੀ ਨੇ ਬਿਆਨ ਦਿੱਤਾ ਸੀ, ਹਨਾ, ਬੜੀ ਵਿਰੋਧਤਾ ਹੋਈ ਸੀ। ਤਾਂ ਇਸ ਟਾਈਮ CM ਸਰਦਾਰ ਭਗਵੰਤ ਸਿੰਘ ਮਾਨ ਨੇ ਵੀ ਇਹ ਗੱਲ ਕਹੀ ਸੀ ਕਿ ਵਿਹਲੇ ਤੇ ਹੈਗੇ ਆ, ਜਿੱਥੇ ਮਰਜ਼ੀ ਦਰੀਆਂ ਰੱਖ ਕੇ ਬਹਿ ਜਾਂਦੇ ਹੋ। ਅੱਜ ਵੀ ਵਿਹਲੇ ਸੀ ਤੁਸੀਂ, ਸਾਰੇ ਜਣੇ ਦਰੀਆਂ ਲੈ ਕੇ ਆ ਗਏ ਹੋ ਮਾਨ ਸਾਹਿਬ ਨੂੰ ਘੇਰਨ ਵਾਸਤੇ।
ਅਸੀਂ ਠੀਕ ਆ, CM ਸਾਹਿਬ ਕਹਿੰਦਾ ਵੀ ਕਿਸਾਨ ਵਿਹਲੇ ਆ, ਇਹ ਕਿੱਥੋਂ ਨਿਕਲਿਆ ਭਲਾ? ਇਹ ਕਿਹੜੀ ਰਾਜਨੀਤੀ ਚੋਂ ਆਇਆ ਵਾ? ਕੀ ਕੀਤਾ ਇਹਦੀ ਇਹਦੀ ਕੁਰਬਾਨੀ ਵੇਖੋ ਇਹਦੀ CM ਸਾਹਿਬ ਦੀ, ਪਿੱਛੇ ਕੀ ਘਾਲਣਾ ਵਾ ਇਹਦੀ। ਇਸੇ ਦਰੀ ਚੋਂ ਨਿਕਲਿਆ ਏ, ਦਰੀ ਚੋਂ ਨਿਕਲ ਕੇ ਸਰਕਾਰ ਬਣਾ ਕੇ ਅੱਜ ਉਲਟ ਹੋਇਆ ਵਾ। ਲੋਕਾਂ ਦੀ ਗੱਲ ਚੁੱਕਦਾ ਸੀ ਉਦੋਂ, ਲੋਕਾਂ ਦੀ ਮੰਗਾਂ ਦਾ ਸਹੀ ਆ, ਲੋਕਾਂ ਨੂੰ ਮਿਲਣਾ ਚਾਹੀਦਾ। ਇਹ CM ਸਾਹਿਬ ਕਹਿੰਦਾ ਸੀ ਪਰਾਲੀ ਦਾ ਹੱਲ ਜਿਹੜਾ ਵਾ, ਕਿਸਾਨ ਦੀ ਪਰਾਲੀ ਦਾ ਹੱਲ ਸਰਕਾਰ ਕਰੇ, ਸਰਕਾਰ ਇਹਦੀ ਜ਼ਿੰਮੇਵਾਰ ਆ, ਸਰਕਾਰ ਜ਼ਿੰਮੇਵਾਰ ਇਹਦੀ। ਜੇ ਸਰਕਾਰ ਨਹੀਂ ਕਰਦੀ ਤੇ ਕਿਸਾਨ ਤੋਂ ਡੱਬੀ ਤੋਂ ਸਿਵਾ ਕੁਛ ਨਹੀਂ। ਅੱਜ ਕਿਉਂ ਪਰਚੇ ਕਰਾਉਣ ਡਿਆ ਫਿਰ? ਅੱਜ ਕਿਉਂ ਭੱਜਾ ਫਿਰਦਾ ਇਹਨਾਂ ਦਾ ਅਮਲਾ ਪਹਿਲਾਂ ਸਾਰਾ? ਅੱਜ ਪੈਲੀਆਂ 'ਚ ਕਿਸ ਤਰ੍ਹਾਂ ਫਾਇਰ ਫਾਇਰ ਗ੍ਰੇਡ ਦੀਆਂ ਗੱਡੀਆਂ ਤੁਰੀਆਂ ਫਿਰਦੀਆਂ।
ਤੁਹਾਡੇ ਸੈਟੇਲਾਈਟ ਤੇ ਪਤਾ ਲੱਗ ਜਾਂਦਾ, ਤੁਸੀਂ ਅੱਗ ਲਾ ਦਿਓ ਸੈਟੇਲਾਈਟ ਉੱਥੇ ਪਹੁੰਚ ਜਾਂਦੀ ਆ। ਸੈਟੇਲਾਈਟ ਉਦੋਂ ਨਹੀਂ ਪਹੁੰਚਿਆ ਜਦੋਂ ਕਿਸਾਨਾਂ ਦੇ ਪੈਲੀਆਂ ਦੇ ਵਿੱਚ ਹੜ੍ਹ ਆਇਆ। ਕੋਈ ਸੈਟੇਲਾਈਟ ਨਹੀਂ ਆਇਆ ਸੀ ਜੀ ਕੋਈ ਬੰਦਾ ਵੇਖਣ ਵਾਸਤੇ ਕਿ ਤੁਹਾਡੇ ਪਾਣੀ ਆਇਆ? ਕੋਈ ਆਇਆ? ਅੱਗ ਲੱਗ
ਜਿੱਦਣ ਕਿਸਾਨ ਦੀ ਕਣਕ ਨੂੰ ਅੱਗ ਲੱਗਦੀ ਉਦੋਂ ਸੈਟਲਾਈਟ ਕਿੱਥੇ ਹੁੰਦਾ? ਜਿੱਦਾਂ ਹੁਣ ਹੁਣ ਇੰਨਾ ਇੰਨਾ ਸਾਰਾ ਪੰਜਾਬ ਰੁੜ ਗਿਆ ਵਾ, ਸਾਰਾ ਪੰਜਾਬ ਰੁੜ ਗਿਆ, ਹੁਣ ਸੈਟਲਾਈਟ ਕਿੱਥੇ ਆ? ਇਹ ਸਾਰਾ ਕੁਝ ਆਪ ਆ, ਸਾਰਾ ਕੁਝ ਕੀਤਾ ਜਾ ਰਿਹਾ ਵਾ। ਇਹਦੇ ਪਿੱਛੇ ਜਿਹੜਾ ਬੜੀ ਵੱਡੀ ਮਨਸਾ ਵਾ। ਮੈਂ ਇੱਕੋ ਸਾਫ਼ ਗੱਲ ਕਰਦਾ, ਅਸਲ 'ਚ ਸਾਡੀ ਜ਼ਮੀਨ ਤੇ ਨਿਗਾਹ ਵਾ ਇਹਨਾਂ ਸਰਕਾਰਾਂ ਦੀ। ਕਾਰਪੋਰੇਟ ਘਰਾਣਿਆਂ ਦੇ ਰਾਹੀਂ ਲੈਂਡ ਪੂਲ ਲੈਂਡ ਪੂਲਿੰਗ ਦੀ ਨੀਤੀ ਲੈ ਕੇ ਆ ਗਏ, ਅਸੀਂ ਵਿਰੋਧ ਕੀਤਾ, ਇਹਨਾਂ ਨੂੰ ਪਿੱਛੇ ਮੁੜਨਾ ਪਿਆ। ਤੁਸੀਂ ਵਿਰੋਧ ਕੀਤਾ, ਸਾਰੀ ਜਨਤਾ ਨੇ ਵਿਰੋਧ ਕੀਤਾ, ਪਿੱਛੇ ਮੁੜਨਾ ਪਿਆ। ਅੱਜ ਫਿਰ ਵੱਡੀ ਪੱਧਰ ਤੇ ਬਿਜਲੀ ਬੋਰਡ ਦੀਆਂ ਜ਼ਮੀਨਾਂ ਵੇਚਣ ਜਾ ਰਹੇ ਆ। ਲਗਾਤਾਰ ਸਾਡਾ ਪਾਣੀ ਵੇਚ ਗਿਆ, ਸਾਡੀ ਹਵਾ ਵੇਗੀ, ਜ਼ਮੀਨ ਵੇਗੀ, ਮੰਡੀ ਦੇ ਵਿੱਚ ਅਸੀਂ ਰੁਲਣ ਡਏ ਹਾਂ। ਆ ਹੁਣ ਹੁਣ ਜਿਹੜਾ ਵਾ ਉੱਥੇ ਉੱਥੇ ਕੋਈ ਸਰਕਾਰ ਜਿਹੜੀ ਆ Tarantaran ਦੀ ਮੰਡੀ ਦੇ ਵਿੱਚ, ਆਲੇ ਦੁਆਲੇ ਮੰਡੀ 'ਚ ਕੋਈ ਸਰਕਾਰ ਨਹੀਂ ਜਾ ਰਹੀ, ਕਿਸਾਨ ਲੁੱਟੀ ਦਾ ਜਾ ਰਿਹਾ ਉੱਥੇ।
Tarantaran ਦੇ ਵਿੱਚ ਤੇ ਸਰਕਾਰ ਬੈਠੀ ਆਣ ਕੇ, ਜਦੋਂ ਤੁਸੀਂ ਵਿਰੋਧ ਕਰ ਰਹੇ ਹੋ ਸਰਕਾਰ ਤੇ ਇੱਥੇ ਬੈਠੀ ਆ। ਤੁਸੀਂ ਕਹਿੰਦੇ Tarantaran ਮੰਡੀ 'ਚ ਕੋਈ ਨਹੀਂ ਜਾ ਰਿਹਾ।
ਮੰਡੀ 'ਚ ਨਹੀਂ ਗਈ ਸਰਕਾਰ, ਮੰਡੀ 'ਚ ਨਹੀਂ ਗਈ ਸਰਕਾਰ, ਗਈ ਆ ਆਪਣਾ ਬੰਦਾ ਆਪਣਾ ਬੰਦਾ ਜਿਹੜਾ ਵਾ ਉਹਨੂੰ ਬਣਾਉਣ ਗਈ ਆ ਵੀ ਸਾਡਾ ਖਜ਼ਾਨੇ ਤੇ ਹੱਥ ਕਿੱਦਾਂ ਰਵੇ, ਅਸੀਂ ਖਜ਼ਾਨੇ 'ਚੋਂ ਕਿੱਦਾਂ ਲੁੱਟੀਏ। ਸਿਰਫ ਖਜ਼ਾਨਾ ਲੁੱਟਣ ਵਾਸਤੇ ਸਰਕਾਰ ਇੱਥੇ ਆਈ ਆ, ਸਾਡੇ ਵਾਸਤੇ ਸਰਕਾਰ ਨਹੀਂ ਇੱਥੇ ਆਈ।
ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੈ ਜਥੇਬੰਦੀਆਂ ਤੁਹਾਡੀ? ਇਸ ਤਰ੍ਹਾਂ ਵਿਰੋਧ ਚੱਲਦੇ ਰਹਿਣਗੇ, ਪ੍ਰੋਟੈਸਟ ਤੇ ਹੁੰਦੇ ਰਹਿਣਗੇ, ਵੈਸੇ ਰਣਨੀਤੀ ਕੀ ਉਲੀਕ ਰਹੇ ਹੋ?
ਵੇਖੋ ਜੀ, ਸਾਡੀ ਤੇ ਕਿਸਾਨ ਮਜ਼ਦੂਰ ਜਥੇਬੰਦੀ ਦੀ ਇਹ ਰਣਨੀਤੀ ਆ ਵੀ ਅਸੀਂ ਜਿਹੜਾ ਵਾ ਅਸੀਂ ਜਿਹੜੀ ਲੜਾਈ ਕਿਸਾਨ ਮਜ਼ਦੂਰ ਦੀ, ਨੌਜਵਾਨ ਦੀ, ਦੁਕਾਨਦਾਰ ਦੀ, ਮੁਲਾਜ਼ਮ ਦੀ, ਸਾਰੇ ਵਰਗਾਂ ਦੀ ਲੜਾਈ ਲੈ ਕੇ ਤੁਰੇ ਹਾਂ। ਉਹ ਲੜਾਈ ਜਿੰਨਾ ਚਿਰ ਇਨਸਾਫ ਨਹੀਂ ਗਾ ਮਿਲਦਾ, ਜਿੰਨਾ ਚਿਰ ਉਹ ਲੜਾਈ ਅਸੀਂ ਜਿੱਤ ਨਹੀਂ ਲੈਂਦੇ, ਓਨਾ ਚਿਰ ਸਾਡੀ ਜਿਹੜੀ ਆ ਲਗਾਤਾਰ ਜੰਗ ਜਾਰੀ ਰਹੂਗੀ। ਉਹਦੇ ਠੀਕ ਆ ਰੂਪਰੇਖਾ ਵੱਖੋ ਵੱਖਰੀ ਹੋਣਗੇ, ਰੂਪਰੇਖਾ ਅੱਜ ਕੋਈ ਆ, ਕੱਲ੍ਹ ਨੂੰ ਕੋਈ ਆ, ਪਰਸੋਂ ਨੂੰ ਕੋਈ ਹੋ ਸਕਦਾ। ਉਹ ਅਸੀਂ ਬਣਾ ਕੇ ਜਿਹੜਾ ਵਾ ਉਹ ਸਮੇਂ-ਸਮੇਂ ਤੇ ਲਈ ਜਾਵਾਂਗੇ, ਪਰ ਜੰਗ ਸਾਡੀ ਓਨਾ ਚਿਰ ਜਾਰੀ ਰਹੂ ਜਿੰਨਾ ਚਿਰ ਇਨਸਾਫ ਨਹੀਂ ਮਿਲ ਜਾਂਦਾ।
ਸ਼ੰਭੂ ਤੇ ਖਨੌਰੀ ਦਾ ਮੋਰਚਾ ਜਿਵੇਂ ਸਮੇਟਿਆ ਗਿਆ, ਉਸ ਤੋਂ ਬਾਅਦ ਵਿੱਚ ਕੋਈ ਨਵੀਂ ਰਣਨੀਤੀ ਉਲੀਕ ਰਹੇ ਹੋ ਦੁਬਾਰਾ ਮੋਰਚਿਆਂ ਦੀ?
ਉਹ ਸਾਡੀਆਂ ਰਣਨੀਤੀਆਂ ਚੱਲ ਰਹੀਆਂ। ਹੁਣ ਸਾਡਾ ਜਿਹੜਾ ਵਾ ਅਸੀਂ ਲਗਾਤਾਰ ਲੜ ਰਹੇ ਹਾਂ। ਚਿੱਪ ਵਾਲੇ ਮੀਟਰ ਆ ਗਿਆ, ਅਸੀਂ ਸਾਡਾ ਫੋਰਮ ਦਾ ਫੈਸਲਾ ਹੋ ਗਿਆ ਵੀ ਇਹ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਦੇਣ ਜਾ ਰਹੀ ਹੈ ਬਿਜਲੀ ਬੋਰਡ, ਅਸੀਂ ਇਹਦਾ ਵਿਰੋਧ ਕਰਾਂਗੇ। ਦਸੰਬਰ ਦੇ ਮਹੀਨੇ 'ਚ ਇੱਕ ਡੇਟ ਕੱਢਾਂਗੇ, ਸਾਰੇ ਪੂਰੇ ਮੀਟਰ ਲਾਹ ਕੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਵਾਂਗੇ। ਅੱਜ ਪਰਾਲੀ ਦੀ ਵੱਡੀ ਸਮੱਸਿਆ ਬਣੀ ਆ, ਸਾਡਾ ਨਹੀਂ ਜੀ ਕਰਦਾ ਅੱਗ ਲਾਉਣ ਨੂੰ, ਬਹੁਤ ਬੜਾ ਔਖਾ ਵਾ, ਬੜਾ ਔਖਾ ਵਾ, ਸਾਹ ਆਪਦਾ ਵੀ ਰੁਕ ਜਾਂਦਾ, ਲੰਘਿਆ ਨਹੀਂ ਜਾਂਦਾ, ਬੁਰੀ ਹਾਲਤ ਆ, ਬਿਮਾਰੀਆਂ ਭਿਆਨਕ ਆ ਰਹੀਆਂ।
ਬਦਲ ਕੀ ਇਹਦਾ ਬਦਲ ਕਿਵੇਂ, ਸਰਕਾਰ ਕੀ ਕਰ ਸਕਦੀ?
ਬਦਲ ਸਰਕਾਰ ਲੱਭੇ ਬਦਲ।
ਨਹੀਂ, ਇੱਕ ਵਾਰੀ ਕੱਢਿਆ ਸੀ ਬਦਲ, ਸ਼ਾਇਦ ਤੁਹਾਨੂੰ ਵੀ ਚੇਤਾ ਹੋਣਾ ਸਾਰਿਆਂ ਨੂੰ, ਕਹਿੰਦੇ ਕਿ ਕੈਮੀਕਲ ਆਇਆ ਹਨਾ, ਕਹਿੰਦੇ ਕੈਮੀਕਲ ਪਾ ਦਿਓ ਤੇ ਐ ਸਭ ਕੁਝ। ਉਹ ਕੈਮੀਕਲ ਮਿਲਿਆ ਕਿਸਾਨਾਂ ਨੂੰ? ਕੈਮੀਕਲ ਮਿਲਿਆ ਕੋਈ ਇਹੋ ਜਿਹਾ?
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਨਾ ਜੀ ਨਾ।
ਕਹਿੰਦੇ ਸੀ ਦਿੱਲੀ ਤੋਂ ਕੈਮੀਕਲ ਆਇਆ ਸੀ,
ਨਹੀਂ ਮਿਲਿਆ, ਨਹੀਂ ਮਿਲਿਆ।
ਨਾ ਕੋਈ ਕੈਮੀਕਲ ਨਾ।
ਨਹੀਂ ਜੀ, ਦਿੱਲੀ ਤੋਂ ਕੈਮੀਕਲ ਨਹੀਂ ਆਇਆ, ਕੇਜਰੀਵਾਲ ਤੇ ਨਾਲ ਅਮਲਾ ਫੈਲਾ ਲੈ ਕੇ ਪੰਜਾਬ 'ਚ ਆ ਗਿਆ, ਸਾਡੇ ਤੇ ਰਾਜ ਕਰਨ ਵਾਸਤੇ ਆ ਗਿਆ।
ਹਾਰ ਗਏ ਨਾ ਉਹ ਤੇ, ਉਹ ਤੇ ਉੱਥੋਂ ਹਾਰ ਗਏ ਨਾ, ਤੇ ਇਸ ਟਾਈਮ ਤੇ ਆਪਣੇ ਰਾਜ ਦੇ ਵਿੱਚ
ਵਿਹਲੇ ਹੋ ਗਏ ਉੱਥੋਂ, ਹੁਣ ਸਾਡੇ ਪੰਜਾਬ ਤੇ ਰਾਜ ਕਰ ਰਿਹਾ ਜਿਹੜਾ C M ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਜੀ। ਇਹ ਮੁੱਖ ਮੰਤਰੀ ਨੀਗਾ, ਸਿਰਫ ਇਹ ਰਬੜ ਦੀ ਮੋਹਰ ਆ। ਮਗਰਲੇ ਬੰਨੇ ਜੋ ਆ ਉਹ ਦਿੱਲੀ ਦੀ ਸਰਕਾਰ, ਜਿਹੜਾ ਉਹ ਦਿੱਲੀ ਦਾ ਜਿਹੜਾ ਕੇਜਰੀਵਾਲ ਲਾਲਾ ਵਾ, ਉਹ ਕਰ ਰਿਹਾ ਸਾਰਾ ਕੁਝ। ਇਸ ਕਰਕੇ ਜਿਹੜਾ ਵਾ ਇਹਦੇ ਹੱਥ ਪੱਲੇ ਕੱਖ ਨਹੀਂ ਹੈਗਾ, ਜੋ ਤੋਂ ਇਸ਼ਾਰਾ ਹੋਣਾ ਉਹ ਹੋਣਾ।
ਕੈਮੀਕਲ ਕਿਹੜਾ ਸੀ? ਸ਼ਾਇਦ ਤੁਸੀਂ ਜ਼ਿਆਦਾ ਜਾਣਦੇ ਹੋਵੋਗੇ, ਬਾਕੀਆਂ ਨੂੰ ਤਾਂ ਪਤਾ ਨਹੀਂ ਕੈਮੀਕਲ ਕਿਹੜਾ ਸੀ।
ਕੁਛ ਵੀ ਨਹੀਂ, ਹਨੇਰੇ 'ਚ ਹਨੇਰੇ 'ਚ ਰੱਖਿਆ ਸੀ। ਅੱਜ ਵੀ ਅੱਜ ਵੀ ਬਦਲ ਹੈਗਾ, ਐਮ ਐਸ ਪੀ ਦਾ ਗਰੰਟੀ ਕਾਨੂੰਨ ਲੈ ਆਉਣ, ਲੈ ਬਦਲ ਹੀ ਬਦਲੇ ਦਾ, ਪਰਾਲੀ ਨੂੰ ਅੱਗ ਨਹੀਂ ਲੱਗੂ, ਨਹੀਂ ਲੱਗੂਗੀ।
ਪਰਾਲੀ ਨੂੰ ਅੱਗ ਨੂੰ ਲੱਗੂਗੀ ਫਿਰ?
ਕਿਸਾਨ ਨੂੰ ਜਿਹੜਾ ਵਾ ਉਹਦਾ ਮੁਆਵਜ਼ਾ ਦੇਣ ਪਰਾਲੀ ਦਾ, ਜੇ ਕੋਈ ਥੋੜ੍ਹਾ ਬਹੁਤਾ ਝੋਨਾ ਲਵਾਉਣਾ ਉਹਦਾ ਮੁਆਵਜ਼ਾ ਦੇਣ, ਦੋ ਸੌ ਰੁਪਈਆ ਪ੍ਰਤੀ ਬੌਨਸ, ਚਾਹੇ ਸੱਤ ਹਜ਼ਾਰ ਰੁਪਈਆ ਕਿੱਲੇ ਦਾ ਦੇਣ, ਤੇ ਲੈ ਕਿਸਾਨ ਆਪੇ ਹੱਲ ਲਊ। ਜਿਹੜੇ ਬੇਲਰ ਆ, ਬੇਲਰ ਵੀ ਹੱਲ ਹੈਗਾ, ਪਰ ਬੇਲਰਾਂ ਦੇ ਵਿੱਚ ਜਿਹੜਾ ਵਾ ਵੱਡੇ ਘਪਲੇ ਹੋ ਰਹੇ ਆ। ਜਿਨ੍ਹਾਂ ਨੇ ਪਰਾਲੀ ਸਟਾਕ ਕਰਾਉਣੀ ਆ, ਜਿਨ੍ਹਾਂ ਨੇ ਡੈਂਪ ਕਰਾਉਣੀ ਆ, ਉਹ ਪਰਾਲੀ ਡੈਂਪ ਕਰਾ ਕੇ ਉਹਨਾਂ ਨੂੰ ਪੈਸੇ ਨਹੀਂ ਦੇ ਰਹੇ, ਬੇਲਰਾਂ ਵਾਲੇ ਵਿਚਾਰੇ ਕਰਜ਼ੇ ਦੀ ਮਾਰ ਥੱਲੇ ਆ ਕੇ ਮਾਰੀ ਦੇ ਜਾ ਰਹੇ।
ਲਾਸਟ ਦੇ ਵਿੱਚ ਇਹ ਦੱਸ ਦਿਓ ਕਿ C M ਸਾਹਿਬ ਦਾ ਘਿਰਾਓ ਇਸੇ ਤਰ੍ਹਾਂ ਚੱਲਦਾ ਰਹੂਗਾ ਜਿੰਨ ਚਿਰ ਜਵਾਬ ਨਹੀਂ ਦਿੰਦੇ ਹੋ?
ਪੀਸਫੁਲੀ, ਲਗਾਤਾਰ ਲਗਾਤਾਰ ਪੀਸਫੁਲੀ ਚੱਲਦਾ ਰਹੂ ਜਿੰਨਾ ਚਿਰ ਜਿਮਨੀ ਚੋਣ ਚੱਲਦੀ।
ਇਸੇ ਤਰ੍ਹਾਂ ਚੱਲਦਾ ਰਹੂਗਾ। ਤੇ ਜਿਮਨੀ ਚੋਣ 'ਚ ਵੀ ਜਿੱਥੇ C M ਸਾਹਿਬ ਆਉਣਗੇ ਤੁਸੀਂ ਪਹੁੰਚੋਗੇ?
ਪੱਕਾ ਜੀ, ਸਾਰਿਆਂ ਦਾ ਰੋਸ ਜਿਹੜਾ ਵਾ ਸ਼ਾਂਤਮਈ ਚੱਲਦਾ ਰਹੂਗਾ।
ਹੋਰ ਜੀ ਬਾਬਾ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਜੀ?
ਖਡੂਰ ਸਾਹਿਬ ਤੋਂ ਆਏ ਜੀ।
ਪ੍ਰੋਟੈਸਟ ਜਾਂਦੇ ਹੁੰਦੇ ਹੋ ਤੁਸੀਂ ਕਿਸਾਨੀ ਪ੍ਰੋਟੈਸਟ ਦੇ?
ਜ਼ਰੂਰ ਜਾਂਦੇ ਆ ਜੀ, ਹਮੇਸ਼ਾ।
ਕਿਵੇਂ ਵੇਖਦੇ ਹੋ, ਲਗਭਗ ਸੱਤਰ ਸਾਲ ਤੋਂ ਆਜ਼ਾਦੀ ਤੇ ਸੱਤਰ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਤੁਹਾਨੂੰ ਸੜਕਾਂ ਤੇ ਬੈਠਿਆਂ ਨੂੰ,
ਕੋਈ ਆਜ਼ਾਦੀ ਨਹੀਂ ਜੀ। ਇਹ ਜਿਹੜੇ ਅੰਗਰੇਜ਼ਾਂ ਦਾ ਟਾਈਮ ਸੀ ਉਹ ਸਗੋਂ ਆਜ਼ਾਦੀ ਸੀ, ਹੁਣ ਸਗੋਂ ਗੁਲਾਮੀ ਹੈ ਜੀ।
ਇਸ ਚੀਜ਼ ਨੂੰ ਗੁਲਾਮੀ ਮੰਨਦੇ ਹੋ?
ਗੁਲਾਮੀ ਮੰਨਦੇ ਆ ਜੀ। ਕੋਈ ਆਜ਼ਾਦੀ
ਕਿਵੇਂ ਆਜ਼ਾਦੀ ਮਿਲੂਗੀ? ਆਜ਼ਾਦੀ ਦਾ ਰਾਹ ਕੀ ਆ?
ਆਜ਼ਾਦੀ ਇਹ ਵੀ ਕੋਈ ਚੰਗੇ ਲੀਡਰ ਅੱਗੇ ਆਉਣਗੇ ਜਿਹੜੇ ਪੰਜਾਬ ਦਾ ਭਲਾ ਕਰਨਗੇ ਤੇ ਫਿਰ ਆਪਣੇ ਆਪ ਆਜ਼ਾਦੀ ਆ ਜੂਗੀ ਜੀ।
ਚੰਗੇ ਤੇ ਲੈ ਕੇ ਆਏ ਸੀ ਬਾਨਵੇਂ ਵਿਧਾਇਕ ਪੰਜਾਬ ਨੇ, ਸਰਕਾਰੀ ਇੱਕ ਪਾਸੜ ਦੇਤੀ, ਇੱਕ ਪਾਸੇ ਕਹਿੰਦੇ ਕਿ ਅਕਾਲੀ ਦਲ ਵੀ ਸਮੇਟ ਤੇ ਕਾਂਗਰਸ ਵੀ ਸਮੇਟਤੀ, ਕਹਿੰਦੇ ਕਿ ਆਹ ਲੋ ਨਵਾਂ ਬਦਲਾਅ ਲੈ ਆਂਦਾ। ਇਹ ਬਦਲਾਅ ਚੋਂ ਕੀ ਲੱਭਾ?
ਇਹ ਲੋਕਾਂ ਨੂੰ ਪਤਾ ਨਹੀਂ ਸੀ ਜੀ, ਲੋਕ ਇਹਨਾਂ ਦੇ ਚੱਕਰ ਆ ਗਏ, ਸਾਈਕੋਲੋਜੀਕਲ ਇਫੈਕਟ ਹੋ ਗਿਆ ਵੀ ਇੱਕ ਵਾਰ ਚੇਂਜਿੰਗ ਲਿਆਉਣੀ ਆ। ਚੇਂਜ ਲਿਆਉਣ ਦਾ ਫਾਇਦਾ ਇਹ ਸੀ ਕਿ ਸਾਡੀ ਨਵੀਂ ਸਰਕਾਰ ਆਊਗੀ, ਉਹ ਦੂਜਿਆਂ ਨਾਲੋਂ ਵੀ ਚੰਗੀ ਚੰਗੀ ਨਹੀਂ ਆਈ, ਚੰਗੀ ਹੋਵੇ। ਸ- ਬਹੁਤ ਗੰਦੀ, ਬਹੁਤ ਬਰਬਾਦੀ ਵਾਲੀ ਸਰਕਾਰ, ਇਹਦੇ ਨਾਲੋਂ ਚੰਗੀਆਂ ਦੂਜੀਆਂ ਸਰਕਾਰਾਂ ਸੀਗੀਆਂ,
ਇਹਦੇ ਨਾਲੋਂ ਦੂਜੀਆਂ ਸਰਕਾਰਾਂ ਚੰਗੀਆਂ ਮੰਨਦੇ ਹੋ?
ਬੈਟਰ ਸੀ। ਕੈਪਟਨ ਸਾਹਿਬ ਦੀ ਸਰਕਾਰ ਤੇ ਬਾਦਲ ਸਾਹਿਬ ਦੀ ਸਰਕਾਰ ਇਹ ਤੋਂ ਸਮ ਬੈਟਰ ਚੰਗੀ ਸੀ।
ਤੇ ਹੁਣ ਅਗਲੀ ਵਾਰੀ ਕਿਹਨੂੰ ਲੈ ਕੇ ਆਓਗੇ ਫਿਰ? ਕੋਈ ਨਵਾਂ ਬਦਲਾਅ ਆਊਗਾ?
ਇਹਨਾਂ ਇਹਨਾਂ ਪਾਰਟੀਆਂ ਦੇ ਵਿੱਚੋਂ ਹੀ ਆਊਗੀ ਜੀ, ਜਿਹਦੀ ਜਿਹਨੂੰ ਅਸੀਂ ਚੰਗਾ ਸਮਝਾਂਗੇ ਉਹਨੂੰ ਅੱਗੇ ਲੈ ਆਵਾਂਗੇ ਜੀ।
ਇਹ ਸਿਸਟਮ ਲੋਕਾਂ ਦੇ ਜਥ ਜਥੇਬੰਦ ਹੋ ਕੇ ਹੀ ਸੁਧਾਰਿਆ ਜਾਣਾ। ਲੋਕ ਲਹਿਰਾਂ ਤਕੜੀਆਂ ਹੋਣਗੀਆਂ ਤੇ ਸਾਰਾ ਕੁਛ ਆ ਜਿਹੜਾ ਇਹ ਸੁਧਰ ਜੂਗਾ।
ਲੋਕ ਲਹਿਰਾਂ ਚੋਂ ਨਿਕਲ ਕੇ ਤੁਹਾਨੂੰ ਲੱਗਦਾ ਕਿ ਇਹ ਜਿਹੜੀ ਜਿੱਦਾਂ ਬਾਬਾ ਜੀ ਨੇ ਆਜ਼ਾਦੀ ਦੀ ਗੱਲ ਕੀਤੀ, ਆਜ਼ਾਦੀ ਤਾਂ ਹੀ ਹੈ ਨਾ ਕਿ ਸੁਖੀ ਹੋਵੇ, ਸਾਹ ਸੌਖੇ ਹੋਣ, ਆਜ਼ਾਦੀ ਹੈ।
ਹਾਂ, ਆਜ਼ਾਦੀ ਇਹ ਇਹ ਲੋਕ ਲਹਿਰਾਂ ਚੋਂ ਲੋਕ ਲਹਿਰਾਂ ਚੋਂ ਨਿਕਲਣੀ ਆ। ਆਜ਼ਾਦੀ ਆ ਜਿਹੜੀ ਲੋਕ ਲਹਿਰਾਂ ਚੋਂ ਨਿਕਲਣੀ ਆ, ਲੋਕਾਂ ਨੂੰ ਤਕੜੇ ਹੋਣਾ ਪੈਣਾ। ਇਹ ਜਿਸ ਤਰ੍ਹਾਂ ਮੈਂ ਪਹਿਲਾਂ ਇੱਥੇ ਤੁਸੀਂ ਗੱਲ ਕਰ ਰਹੇ ਸੀ ਭ੍ਰਿਸ਼ਟਾਚਾਰ ਦੀ ਵੀ ਸਰਕਾਰ ਦਾ, ਇੱਥੇ ਸਾਡੇ Tarantaran ਦੇ ਵਿੱਚ ਇਕਿਆਸੀ ਕਰੋੜ ਰੁਪਈਆ ਜਿਹੜਾ ਇਹਨਾਂ ਨੇ ਘਪਲਾ ਕਰਾਇਆ। ਜਿਹੜੀ ਪਿੱਛੇ ਪੰਚਾਇਤਾਂ ਸੀ, ਇਸ ਤੋਂ ਪਹਿਲਾਂ ਪੰਚਾਇਤਾਂ ਬਣੀਆਂ, ਉਹ ਪੰਚਾਇਤਾਂ ਇਹਨਾਂ ਨੇ ਤੋੜਤੀਆਂ, ਉੱਥੇ ਆਪਣੇ ਪ੍ਰਬੰਧਕ ਲਾਏ, ਪ੍ਰਬੰਧਕ ਲਾ ਕੇ ਤੇ ਉਹ ਉਸ ਸਮੇਂ ਤੇ ਜਿਹੜਾ ਇਕਿਆਸੀ ਕਰੋੜ ਰੁਪਈਆ ਇਕੱਲੇ Tarantaran ਦੇ ਵਿੱਚੋਂ ਗਬਨ ਜਿਹੜਾ ਵਾ ਉਦੋਂ ਦਾ ਹੋਇਆ ਵਾ। ਉਹ 'ਚ ਛੋਟੇ ਮੋਟੇ ਜਿਹੜੇ ਅਧਿਕਾਰੀ ਆ ਉਹ ਸਸਪੈਂਡ ਹੋਏ ਆ, ਬਾਕੀ ਜਿਹੜਾ ਪੈਸਾ ਸੀ ਉਹ ਇਹਨਾਂ ਦੇ ਘਰਾਂ ਨੂੰ ਗਿਆ ਵਾ। ਉਹ ਸਾਰੀ ਛਾਣਬੀਣ ਜੇ ਹੋਵੇ, ਉਹ ਐਮ ਐਲ ਏ ਦੂਜੇ ਤੀਜੇ ਸਾਰੇ ਜਿਹੜੇ ਉਹ ਸਕੰਜੇ 'ਚ ਆਉਂਦੇ ਆ, ਪਰ ਉਹ ਇੱਥੋਂ ਤੱਕ ਕਰ ਕੋਈ ਕੁਛ ਨਹੀਂ ਰਿਹਾ।
ਹਰਮੀਤ ਸਿੰਘ ਸੰਧੂ ਆ ਗਏ ਤੇ ਸ਼ਾਇਦ ਮਸਲੇ ਹੱਲ ਹੋ ਜਾਣਗੇ, ਲੱਗਦੇ ਤੁਹਾਨੂੰ?
ਹਰਮੀਤ ਸਿੰਘ ਸੰਧੂ ਆ ਗਏ, ਵੇਖੋ Tarantaran ਦੇ ਵਿੱਚ ਸਮੈਕ ਕਿਹੜੇ ਸਮੇਂ ਤੇ ਆਈ? ਉਸ ਸਮੇਂ ਤੇ ਆਈ ਜਦੋਂ ਹਰਮੀਤ ਸਿੰਘ ਸੰਧੂ ਐਮ ਐਲ ਏ ਸੀ।
ਹੁਣ ਉਹ ਕਹਿੰਦੇ ਕਿ ਆਮ ਆਦਮੀ ਪਾਰਟੀ 'ਚ ਆ ਗਏ ਆ, ਇਸ ਟਾਈਮ ਸਾਫ਼ ਆ ਬਿਲਕੁਲ।
ਮੈਂ ਨਾ ਜਿੰਨੀ ਆਮ ਆਦਮੀ ਪਾਰਟੀ ਸਾਫ਼ ਆ ਓਨੇ ਹੀ ਸਾਫ਼ ਹੋਣਗੇ। ਜੇ ਉਹਨਾਂ ਨੂੰ ਲਿਆਂਦਾ ਕਿਸ ਕਰਕੇ ਗਿਆ? ਇਹੋ ਹੀ ਭਗਵੰਤ ਮਾਨ ਹੋਣੀ ਆਪਣੀਆਂ ਰੈਲੀਆਂ 'ਚ ਦੂਜਾ ਤੀਜਾ ਆ Tarantaran ਜ਼ਿਲ੍ਹਾ ਛੱਡਿਆ, ਬਾਕੀ ਜ਼ਿਲ੍ਹਿਆਂ 'ਚ ਇਹਦਾ ਨਾਂ ਜਪਦੇ ਹੁੰਦੇ ਸੀ ਵੀ ਤਰਨ ਆਪਣਾ ਸਮੈਕ ਲਿਆਉਣ ਵਾਲੇ ਉਹ ਬੰਦੇ ਆ।
ਇੱਥੇ ਵੀ ਪ੍ਰੈਸ ਕਾਨਫਰੰਸ ਹੋਈਆਂ ਸੀ, ਇੱਕ ਫੋਟੋ ਵਾਇਰਲ ਹੋਈ ਸੀ ਇਹਨਾਂ ਦੀ, ਜਿਹਦੇ 'ਚ ਕਿਹਾ ਗਿਆ ਸੀ ਕਿ ਜੇ Tarantaran ਦੇ ਵਿੱਚ ਜਿਹੜਾ ਸਮੈਕ ਵਰਤਾਉਣ ਦੇ ਵਿੱਚ ਵੱਡਾ ਯੋਗਦਾਨ ਨਾਮ ਲੈ ਕੇ ਇਹਨਾਂ ਦੀ ਪਾਰਟੀ ਵੱਲੋਂ ਕਿਹਾ ਗਿਆ ਸੀ। ਇਹਦੇ 'ਚ ਮੀਡੀਆ ਦੇ ਵਿੱਚ ਵੀ ਕਵਰੇਜ ਵੀ ਹੋਈ ਹੈ।
ਮੇਰਾ ਮਤਲਬ ਵੀ ਉਹ ਸਾਰਾ ਕੁਝ ਜਿਹੜਾ ਸਾਹਮਣੇ ਆ, ਉਹ ਜੋ ਅੱਜ ਕੱਲ੍ਹ ਚੱਲ ਰਿਹਾ ਵਾ, ਹੁਣ ਚੱਲ ਤੇ ਇਹ ਰਿਹਾ ਵਾ ਵੀ ਪੈਸਾ ਵੱਧ ਕਿਹੜਾ ਬੰਦਾ ਖਰਚ ਸਕਦਾ ਵਾ, ਸਮੈਕ ਵੱਧ ਕਿੰਨੇ ਵੇਚੀ ਆ, ਕਿਹੜਾ ਪਾਣੀ ਵਾਂਗੂ ਪੈਸਾ ਰੋੜ ਸਕਦਾ ਵਾ। ਹੁਣ ਅਸੀਂ ਪਿੰਡਾਂ ਸੀਟ ਦੇ ਉੱਤੇ ਸੀਟ ਦੇ ਉੱਤੇ ਪੈਸਾ ਕਿਹੜਾ ਰੋੜ ਸਕਦਾ ਵਾ। ਇੱਥੇ ਕੋਈ ਉਹਨਾਂ ਦੇ ਵਰਕਰ ਵੀ ਹੋਣਗੇ, ਵਿਚਾਰਿਆਂ ਨੇ ਆਪਣਾ ਟਾਈਮ ਵੀ ਸਮਾਂ ਵੀ ਬਰਬਾਦ ਕੀਤਾ ਹੋਊਗਾ, ਪਰ ਉਹ ਵੇਖਿਆ ਇਹ ਗਿਆ ਵਾ ਵੀ ਪੈਸਾ ਕਿਹਦੇ ਕੋਲ ਜ਼ਿਆਦਾ, ਕੌਣ ਰੋੜ ਸਕਦਾ।
ਔਰ ਬਾਬਾ ਜੀ, ਤੁਸੀਂ ਵੀ ਇਸ ਇਲਾਕੇ ਤੋਂ?
ਇਸੇ ਇਲਾਕੇ ਤੋਂ ਹਾਂ।
Tarantaran ਤੋਂ ਹੀ ਹੋ?
ਹਾਂਜੀ ਹਾਂਜੀ।
ਕਿਵੇਂ ਵਾ, ਕਿੱਧਰਲੇ ਪਾਸੇ ਸ਼ਹਿਰ ਦੀ ਹਵਾ ਕੀ ਕਹਿੰਦੀ ਆ?
ਹਵਾ ਤੇ ਇਦਾਂ ਦੀ ਹੋ ਗਈ ਹੈ, ਜਿਹੜੇ ਬੰਨੇ ਪੈਸਾ ਜ਼ਿਆਦਾ ਵਾਰੂ ਉਹ ਬੰਨੇ ਹਵਾ ਹੋ ਜਾਂਦੀ ਆ। ਹਰਮੀਤ ਸੰਧੂ ਤੋਂ ਆ ਗੱਲ ਕੀਤੀ ਹਰਮੀਤ ਸੰਧੂ ਦੀ, ਆਮ ਪਾਰਟੀ ਵਾਲੇ ਹੁਣ ਲੀਡਰ ਇਹ ਵੇਂਦੇ ਕਿ ਸਮੈਕ ਜਿਹਨੇ ਜ਼ਿਆਦਾ ਵੇਚੀ ਆ ਉਹਨੂੰ ਟਿਕਟ ਦਿੰਦੇ ਆ, ਕਿਉਂਕਿ ਉਹਨੂੰ ਤਜਰਬਾ ਬਹੁਤ ਜ਼ਿਆਦਾ ਆਇਆ ਵਾ। ਘਰ ਘਰ ਨਸ਼ਾ ਵਰਤਾਉਣ ਵਾਲੇ ਅਕਾਲੀ ਦਲ ਚੋਂ ਕੰਮ ਚੱਲਿਆ ਵਾ। ਹਰਮੀਤ ਸੰਧੂ ਨੇ ਮਤਲਬ ਉਹ ਇੰਨੇ ਉਹਨਾਂ ਦੇ ਵਰਕਰ ਨੇ ਉਹਦੀ ਮਿਹਨਤ ਕਰਨ ਡੇ ਆ, ਉਹਨਾਂ ਨੂੰ ਪਿਛਾਂਹ ਹਟਾ ਕੇ ਇਹਨੂੰ ਟਿਕਟ ਕਿਉਂ ਦਿੱਤੀ ਆ, ਜਿਹੜਾ ਇੱਕਦਮ ਹੀ ਅਕਾਲੀਆਂ ਤੋਂ ਆਮ ਚ ਆ ਗਿਆ? ਇਹਦਾ ਕਾਰਨ ਇਹ ਕਿ ਉਹ ਦੁੱਧ ਧੋਤਾ ਜ਼ਿਆਦਾ ਸੀ ਕਿ ਉਹਨੂੰ ਪਤਾ ਸੀ ਤਜਰਬੇ ਕਿੱਥੇ। ਆਮ ਪਾਰਟੀ ਜਿਹੜੀ ਪੈਸਾ ਇਕੱਠਾ ਕਰਨ ਤੇ ਹੋਈ, ਉਹਨੂੰ ਪਤਾ ਰਹਿ ਗਿਆ ਸਾਲ ਇੱਕ ਇੱਕ ਸਾਲ 'ਚ ਇਹਨਾਂ ਪੈਸਾ ਇਕੱਠਾ ਕਰਨਾ ਜਿੰਨਾ ਹੋਇਆ ਵਾ, ਹੋਰ ਕੋਈ ਨਹੀਂ। ਹੋਰ ਇਹਦੇ ਦੇ ਚੰਗੇ ਬੰਦੇ ਵੀ ਹੈਗੇ ਸੀ ਇਹਨਾਂ ਦੇ ਵਿੱਚ, ਟਿਕਟ ਨਹੀਂ।
ਹਾਂਜੀ, ਮੇਰਾ ਸਰਦਾਰ ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ ਜੀ, ਕਿਵੇਂ ਵੇਖਦੇ ਹੋ ਇਸ ਜਿਮਨੀ ਨੂੰ ਤੁਸੀਂ?
ਇਹ ਜਿਮਨੀ ਚੋਣ ਜਿਹੜੀ ਆ ਜੀ, ਇਹ ਬੜੀ ਮਤਲਬ ਕਿ ਪੋਲਿਟਿਕਸ ਬਹੁਤ ਵੱਡੀ ਖੇਡ ਗਿਆ। ਜੇ ਹਰਮੀਤ ਸਿੱਧੂ ਜੀ ਅਕਾਲੀ ਦਲ ਦੇ ਵਿੱਚ ਚੰਗੇ ਹੁੰਦੇ ਤੇ ਉਹਨਾਂ ਨੂੰ ਉਹਦੇ 'ਚ ਕਿਉਂ ਨਹੀਂ ਰੱਖਿਆ ਗਿਆ, ਉਹਨਾਂ ਨੂੰ ਉਹ 'ਚੋਂ ਕਿਉਂ ਆਊਟ ਕਰ ਦਿੱਤਾ ਗਿਆ? ਕਿਉਂਕਿ ਜੋ ਇਹੋ ਭਗਵੰਤ ਮਾਨ ਦੀ ਸਰਕਾਰ ਹੀ ਜਦੋਂ ਦੋ ਹਜ਼ਾਰ ਤੇਈ ਦੀਆਂ ਵੋਟਾਂ ਦੇ ਵਿੱਚ, ਇਲੈਕਸ਼ਨ ਦੇ ਵਿੱਚ, ਉਦੋਂ ਇਹਨਾਂ ਨੇ ਕਿਹਾ ਸੀ ਕਿ ਇਹ ਜੀ ਇਹਨਾਂ ਸਮੈਕ ਵੇਚੀ ਆ, ਇਹਨਾਂ ਨੇ ਇਹ ਕੀਤਾ ਵਾ, ਹਰਮੀਤ ਸਿੱਧੂ ਆਹ ਕਰਦਾ ਰਿਹਾ, ਇਹ ਕਰਦਾ ਰਿਹਾ, ਅਸੀਂ ਆਮ ਆਦਮੀ ਪਾਰਟੀ ਵਾਲੇ ਅਸੀਂ ਮਤਲਬ ਕਿ ਜੋ ਵੀ ਕਰਾਂਗੇ, ਅਸੀਂ ਜੋ ਨਸ਼ਾ ਵਾ ਦੋ ਹਫ਼ਤਿਆਂ ਦੇ ਵਿੱਚ ਖਤਮ ਕਰ ਦਾਂਗੇ।
ਖਤਮ ਹੋਇਆ Tarantaran ਚੋਂ ਨਸ਼ਾ?
ਕੋਈ ਨਸ਼ਾ ਖਤਮ ਨਹੀਂ ਹੋਇਆ ਤੇ ਅੱਜ ਫੇਰ ਦੁਬਾਰਾ ਹਰਮੀਤ ਸਿੱਧੂ ਇੰਨਾ ਦੁੱਧ ਨਹਾਤਾ ਨਹੀਂ ਜਿਹੜਾ ਕਿ ਜਿਹਨੂੰ ਟਿਕਟ ਇਹਨਾਂ ਨੇ ਆਪਣੇ ਕੋਲੋਂ ਦੇ ਦਿੱਤੀ ਫੇਰ, ਤੇ ਅੱਜ ਉਹ ਮਤਲਬ ਕਿ ਬਹੁਤ ਚੰਗੇ ਹੋ ਗਏ। ਜਦੋਂ ਅਕਾਲੀ ਦਲ 'ਚ ਸੀ ਉਦੋਂ ਤੇ ਉਹ ਮਾੜੇ ਸੀ, ਉਦੋਂ ਇਹ ਸਾਰੇ ਹੀ ਬੋਲਦੇ ਸੀ ਕਿ ਮਾੜੇ ਆ, ਤੰਦ ਕੱਸੇ ਜਾਂਦੇ ਸੀ। ਤੇ ਅੱਜ ਹਰਮੀਤ ਸਿੱਧੂ ਨੂੰ ਫੇਰ ਇਹਨਾਂ ਆਮ ਆਦਮੀ ਪਾਰਟੀ ਨੇ ਜੋ ਟਿਕਟ ਦਿੱਤੀ ਆ ਤੇ ਅੱਜ ਇਹ ਕਿੰਨਾ ਕੁ ਚੰਗਾ ਕਰ ਰਹੇ। ਫੇਰ ਇਹਦੇ ਨਾਲੋਂ ਜੋ ਭਗਵੰਤ ਮਾਨ ਦੀ ਸਰਕਾਰ ਆ, ਉਹ ਵੀ ਭ੍ਰਿਸ਼ਟਾਚਾਰ ਸਰਕਾਰ ਆ ਜੀ, ਜੋ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਭ੍ਰਿਸ਼ਟਾਚਾਰ ਚਲਾ ਰਹੇ ਆ, ਇਹਨਾਂ ਤੇ ਲਾਠੀ ਚਾਰਜ ਕਰ ਰਹੇ ਆ, ਅੱਤਿਆਚਾਰ ਕਰ ਰਹੇ ਆ, ਕੋਈ ਸਾਨੂੰ ਮੁਆਵਜ਼ਾ ਨਹੀਂ ਮਿਲ ਰਿਹਾ। ਜੋ ਵੀ ਆਪਣਾ ਵੇਖੋ ਹੜ੍ਹ ਪੀੜਤਾਂ ਦੇ ਵਿੱਚ ਕਿੰਨਾ ਨੁਕਸਾਨ ਹੋ ਗਿਆ ਵਾ।
ਸੰਸਥਾਵਾਂ ਨੇ ਉੱਥੇ ਮਦਦ ਕੀਤੀ ਆ, ਪਰ ਸਰਕਾਰ ਦਾ ਅਜੇ ਤੱਕ ਰੋਲ ਮਨਫੀ ਆ। ਇੱਥੇ ਕੁਝ ਬੀਬੀਆਂ ਵੀ ਸਾਡੇ ਨਾਲ ਆ। ਬੀਬੀ ਜੀ, ਕਿਵੇਂ ਹੋ, ਠੀਕ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਕ- Tarantaran ਕੱਲੇ ਤੋਂ, ਕਿੱਲ- ਪਿੰਡ ਕੱਲੇ ਤੋਂ।
ਤੁਹਾਡੇ ਹਲਕੇ 'ਚ ਵੀ ਵੋਟਾਂ ਪੈਣੀਆਂ ਇਸ ਵਾਰ?
ਨਹੀਂ ਜੀ, ਸਾਡੇ ਹਲਕੇ 'ਚ ਨਹੀਂ ਤੋਂ, ਅਸੀਂ ਖਡੂਰ ਸਾਹਿਬ।
ਵੈਸੇ ਸ਼ਹਿਰ ਦੀ ਹਵਾ ਕੀ ਕਹਿੰਦੀ ਹੈ, ਕੀ ਲੱਗਦਾ ਇੱਧਰਲਾ ਪਾਸਾ?
ਸ਼ਹਿਰ ਦੀ ਹਵਾ ਤੇ ਵੇਖੋ ਜੀ, ਲੋਕਾਂ ਤੇ ਡਿਪੈਂਡ ਕਰਦੀ ਆ। ਜਿੱਦ ਜ਼ਿਆਦਾਤਰ ਮਤਲਬ ਇਹ ਆ ਵੀ ਲੋਕਾਂ ਦਾ ਰੁਝਾਨ ਹੈ, ਜਿਹਨੂੰ ਜਿਹਦੀ ਪਾਰਟੀ ਚੰਗੀ ਲੱਗਦੀ ਉਸੇ ਵੱਲ ਤੁਰੇ ਜਾਂਦੇ। ਇਹਦੇ ਬਾਰੇ ਵੋਟਾਂ ਬਾਰੇ ਨਹੀਂ ਕੋਈ ਕਹਿ ਸਕਦੇ।
ਤੁਸੀਂ ਝੰਡੇ ਫੜੇ ਹੋਏ ਹੱਥ ਦੇ ਵਿੱਚ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਜਥੇਬੰਦੀ ਨਾਲ ਆਏ ਹੋ
ਨਾਲ ਆ। ਹਾਂਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਨਾਲ।
CM ਦਾ ਵਿਰੋਧ ਕਰਨ ਵਾਸਤੇ, ਪ੍ਰੋਟੈਸਟ ਕਰਨ ਵਾਸਤੇ ਆਏ?
ਹਾਂਜੀ, ਸੀਐਮ CM ਦਾ ਵਿਰੋਧ ਕਰਨ ਵਾਸਤੇ ਆਏ ਕਿ ਅੱਜ ਵੋਟਾਂ ਲੈਣ ਵਾਸਤੇ ਜਾਂ ਕਾਗਜ਼ ਆਪਣੇ ਭਰਨ ਵਾਸਤੇ ਤੇ ਇੱਥੇ ਆਪਣਾ ਲਾਣਾ ਬਾਣਾ ਸਾਰਾ ਲਈ ਫਿਰਦੇ ਆ, ਤੇ ਪਰ ਇਹਦੇ ਹੜ੍ਹ ਪੀੜਤ ਆ ਜਾਂ ਸਾਨੂੰ ਹੋਰ ਕੋਈ ਸਮੱਸਿਆ ਆਉਂਦੀਆਂ, ਉਹਨਾਂ ਵਾਸਤੇ ਤੇ ਪੰਜਾਬ ਸਰਕਾਰ ਕਦੀ ਆਈ ਨਹੀਂ ਆ। ਇਹੋ ਹੀ ਅੱਜ ਜੇ ਕਿਤੇ ਇਹਨਾਂ ਨੇ ਹੜ੍ਹਾਂ ਦੇ ਟਾਈਮ ਤੇ ਆਪਣਾ ਰੋਲ ਨਿਭਾਇਆ ਹੁੰਦਾ, ਜਾਂ ਕਿ ਹੁਣ ਲੋਕ ਤਰਲੇ ਲੈਣ ਡਏ ਆ ਕਿ ਸਾਡੀਆਂ ਪੈਲੀਆਂ ਦੀਆਂ ਸਫਾਈਆਂ ਹੋ ਜਾਣ ਜਾਂ ਸਾਨੂੰ ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਉਹ ਤੇ ਸਰਕਾਰ ਦਾ ਬਿਲਕੁਲ ਧਿਆਨ ਨਹੀਂ ਆ। ਤੇ ਆਹ ਜਿਹੜਾ ਆ ਵੋਟ ਵਟੋਰੂ ਟੋਲਾ ਆ, ਇਹ ਉਹ ਕੁਛ ਅੱਗੇ ਲੋਕ ਤੇ ਕੁਛ ਪਿੱਛੇ ਜੁੜੇ, ਉਹਨਾਂ ਦੇ ਨਾਲ ਰਲ ਕੇ ਸਰਕਾਰਾਂ ਜਿਹੜੀਆਂ ਆ ਮਤਲਬ ਖੇਡ ਖੇਡਦੀਆਂ ਵੋਟਾਂ ਵਾਲੀ। ਤੇ ਅਸੀਂ ਇਹਦਾ ਵਿਰੋਧ ਕਰਦੇ ਆ ਸਰਕਾਰ ਦਾ, ਪੰਜਾਬ ਸਰਕਾਰ ਦਾ। ਇਹ ਕਰਕੇ ਕਰਦੇ ਅਸੀਂ ਚਾਹੁੰਦੇ ਆ ਕਿ ਇੱਕ ਵਧੀਆ ਜਿਹੜਾ ਆ, ਫਿਰ ਮੁੜ ਕੇ ਗੱਲ ਆ ਜਾਂਦੀ ਹੈ ਕਿ ਲੋਕ ਚਾਹੁੰਦੇ ਕਿ ਖਾਲਸਾ ਰਾਜ ਆ ਜੇ। ਖਾਲਸਾ ਰਾਜ ਦਾ ਮਤਲਬ ਕਿ ਮਹਾਰਾਜਾ ਰਣਜੀਤ ਵਾਲਾ ਖਾਲਸਾ।
ਕੌਣ ਲੈ ਕੇ ਆਊਗਾ? ਤੁਸੀਂ ਕਹਿੰਦੇ ਵੋਟਾਂ ਨਹੀਂ ਪਾਉਣੀਆਂ, ਜੇ ਤੁਸੀਂ ਵੋਟਾਂ ਨਾ ਪਾਓਗੇ ਤਾਂ ਰਾਜ ਕਿੱਦਾਂ ਆ ਜਾਊ?
ਵੇਖੋ ਜੀ, ਜਦੋਂ ਅਸੀਂ ਸਰਕਾਰ ਜਿਹੜੀ ਹੁਣ ਆ ਜਿਹੜੀ ਹੁਣ ਬਾਨਵੇਂ ਜਿਤਾ ਕੇ ਘਲਾਏ ਸੀ ਆਪਾਂ, ਇਹਨਾਂ ਦੇ ਲੋਕਾਂ ਨੂੰ ਬੜੀਆਂ ਵਧੀਆ ਆਸਾਂ ਸੀ, ਕਿਉਂਕਿ ਇਹ ਪਾਰਟੀ ਧਰਨਿਆਂ ਮੁਜ਼ਾਹਰਿਆਂ ਚੋਂ ਨਿਕਲੀ ਹੋਈ ਸੀ। ਤੇ ਜੇ ਇਹ ਧਰਨੇ ਮੁਜ਼ਾਹਰਿਆਂ ਚੋਂ ਨਿਕਲ ਕੇ ਇਹਨਾਂ ਦੇ ਵੱਡੀਆਂ ਆਸਾਂ ਸੀ, ਤੇ ਜੇ ਇਹ ਸਾਡੀਆਂ ਆਸਾਂ ਤੇ ਨਹੀਂ ਪੂਰੇ ਨਿਕਲੇ, ਤੇ ਫਿਰ ਸਾਡੇ ਤੁਸੀਂ ਵੇਖੋ ਕਿ ਸਾਡਾ ਆਪਣੇ ਆਪ ਵੋਟ ਪ੍ਰਣਾਲੀ ਤੋਂ ਜਿਹੜਾ ਆ ਉਹ ਤੇ ਵਿਸ਼ਵਾਸ ਚੱਕਿਆ ਜਾਊਗਾ ਨਾ।
ਅੱਛਾ, ਖਾਲਸੇ ਰਾਜ ਤੁਸੀਂ ਉਦਾਹਰਨ ਦਿੱਤੀ ਆ, ਖਾਲਸਾ ਰਾਜ ਦੀਆਂ ਉਦਾਹਰਨਾਂ ਤਾਂ ਸਾਰੇ ਹੀ ਦਿੰਦੇ ਆ। ਜੇ ਮੰਨ ਲਓ ਵੀਹ ਸੌ ਸਤਾਈ ਦੇ ਵਿੱਚ ਦੁਬਾਰਾ ਇਲੈਕਸ਼ਨ ਹੋਣੀ ਹੈ, ਜਿਹੜੀ ਵੀਹ ਸੌ ਸਤਾਈ ਦੇ ਸਰਕਾਰ ਬਣਨੀ ਆ, ਕਿਸ ਪੱਖ ਜਾਊਗੀ ਆਮ ਦੁਨੀਆ, ਕਿਹੜੇ ਪਾਸੇ ਜਾਊਗੀ ਲੱਗਦੀ?
ਵੇਖੋ, ਇਹ ਤਾਂ ਦੁਨੀਆ ਦੀ ਲਹਿਰ, ਇਹਦੇ ਵਿੱਚ ਕੋਈ ਨਹੀਂ ਕਹਿ ਸਕਦੇ, ਕਿਉਂਕਿ ਅੱਜ ਕੱਲ੍ਹ ਜਿਹੜੀ ਦੁਨੀਆ ਪਹਿਲਾਂ ਵਾਲੀ ਤੇ ਰਹੀ ਨਹੀਂ ਆ ਕਿ ਤੁਹਾਡੇ ਨਾਲ ਹਾਂ ਤਾਂ, ਕਿਉਂਕਿ ਲੋਕ ਕਹਿੰਦੇ ਕੁਝ ਆ ਤੇ ਲੇਕਿਨ ਕਰਦੇ ਕੁਝ ਆ।
ਖਡੂਰ ਸਾਹਿਬ ਖਡੂਰ ਸਾਹਿਬ ਅੰਮ੍ਰਿਤਪਾਲ ਦਾ ਜਿੱਤਣਾ, ਅੱਜ ਫਿਰ ਇੱਕ ਨਵਾਂ ਉਮੀਦਵਾਰ ਮਨਦੀਪ ਸਿੰਘ ਆਇਆ, ਸੰਦੀਪ ਸਿੰਘ ਸੰਨੀ ਦਾ ਭਰਾ, ਉਹ ਪੰਥਕ ਉਮੀਦਵਾਰ ਹੋਣ ਦੇ ਨਾਤੇ ਇੱਕ ਪਾਸੇ ਸ- ਪ੍ਰਕਾਸ਼ ਸਿੰਘ ਬਾਦਲ ਜੀ ਨੇ ਉਮੀਦਵਾਰ, ਤਾਂ ਪ੍ਰਕਾਸ਼ ਸਿੰਘ ਬਾਦਲ ਪਾਰਟੀ ਵੱਲੋਂ, ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਉਮੀਦਵਾਰ ਆ ਅ, ਇਸ ਟਾਈਮ ਦੇ ਉੱਤੇ, ਉਹ ਵੀ ਪੰਥਕ ਉਮੀਦਵਾਰ ਆ। ਕੀ ਲੱਗਦਾ ਤੁਹਾਨੂੰ ਉਹਦੇ ਵਿੱਚ ਕੀ ਝਲਕ ਦਿਖਦੀ ਹੈ?
ਸਾਨੂੰ ਉਹਦੇ ਵਿੱਚ ਝਲਕ ਇਹ ਦਿਖਦੀ ਵੀ ਜੋ ਜਿਹੜੇ ਜਾਗਦੀ ਜ਼ਮੀਰ ਵਾਲੇ ਵੀਰ ਲੋਕ ਭਰਾ ਆ, ਜੋ ਸਰਕਾਰਾਂ ਦੀਆਂ ਪਾਲਿਸੀਆਂ ਨੀਤੀਆਂ ਸਮਝਦੇ ਆ, ਉਹ ਤੇ ਡਟ ਕੇ ਵਿਰੋਧ ਕਰਨਗੇ, ਚਾਹੇ ਉਹ ਜਿੱਤੇ ਚਾਹੇ ਨਾ ਜਿੱਤੇ, ਲੇਕਿਨ ਜਿਹੜੀ ਆਪਣੇ ਦਿਲ ਦੀ ਆਵਾਜ਼ ਜਿਹੜੀ ਆਵਾਮ ਪਹੁੰਚਾ ਦੇਣਗੇ। ਜਿਵੇਂ ਕਿ ਭਾਈ ਅੰਮ੍ਰਿਤਪਾਲ ਦੇ ਪਿੱਛੇ ਲੋਕਾਂ ਨੇ ਵੋ- ਵੋਟਾਂ ਪਾਈਆਂ ਏ ਤੇ ਇੱਕ ਲਹਿਰ ਬਣਾ ਦਿੱਤੀ। ਇਸੇ ਤਰੀਕੇ ਦਾ ਜੋ ਸਾਨੂੰ ਅੱਜ ਲੱਗਦਾ ਹੈ ਕਿ ਮਤਲਬ ਮਾਈਂਡ ਦੇ ਤੌਰ ਤੇ ਥੋੜ੍ਹਾ ਬਹੁਤ ਆਪਣਾ ਵੀ ਇਹ ਹਲਕੇ ਦੇ ਵਿੱਚੋਂ ਵੀ ਕਾਫੀ ਮਤਲਬ ਵੋਟਾਂ ਜਿਹੜੀਆਂ ਆ ਉਹ ਭਾਈ ਮਨਦੀਪ ਸਿੰਘ ਜੀ ਨੂੰ ਪੈਣਗੀਆਂ, ਹੁਣ ਪੈਣਗੀਆਂ ਜਾਣੀ।
ਬੀਬੀ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਕੰਗ ਪਿੰਡ ਤੋਂ ਆਏ।
ਤੁਹਾਡਾ ਪਿੰਡ ਆਉਂਦਾ ਵੋਟਾਂ ਦੇ ਵਿੱਚ ਕਿ ਬਾਹਰ ਆ?
ਨਹੀਂ, ਸਾਡਾ ਨਹੀਂ ਆਉਂਦਾ।
ਕਿਵੇਂ ਵੇਖਦੇ ਹੋ ਵੈਸੇ ਇਸ ਹਵਾ ਨੂੰ ਤੁਸੀਂ, ਜਿਹੜੀ ਸ਼ਹਿਰ ਦੀ ਹਵਾ ਵਾ Tarantaran ਦੀ, ਕਿਵੇਂ ਵੇਖਦੇ?
ਨਾਕਾਮ ਹੀ ਗਿਣਦੇ ਪਏ ਹਾਂ, ਕਿਉਂਕਿ ਨਸ਼ਾ ਹੀ ਵਧਣਾ ਵਾ। ਜਿਹੜੇ ਅੱਜ ਚੁਗਣ ਡਏ ਆਪਾਂ ਇਹਨਾਂ ਨੂੰ ਚੁਣ ਡਏ ਆ, ਇਹਨਾਂ ਨੇ ਨਸ਼ਾ ਹੀ ਵੇਚਣਾ, ਹ- ਨਾ ਇਹਨਾਂ ਨੇ ਗਰੀਬ ਜਨਤਾ ਦੀ ਕੋਈ ਗੱਲ ਕਰਨੀ ਹੈ ਨਾ ਸੁਣਨੀ ਆ। ਆਪਾਂ ਵੱਧ ਤੋਂ ਵੱਧ ਸੋਹਣੇ ਤੋਂ ਸੋਹਣਾ ਵੀ ਆਪਾਂ ਉਮੀਦਵਾਰ ਜੇ ਲੈ ਕੇ ਆਉਂਦੇ ਆ ਨਾ, ਉਹ ਵੀ ਅਗਲਾ ਕੁਰਸੀ ਤੇ ਬਹਿਣ ਸਾਰ ਉਹ ਰੰਗ ਬਦਲ ਜਾਂਦਾ, ਉਹ ਉਹਦਾ ਸੁਭਾਅ ਬਦਲ ਜਾਂਦਾ, ਉਹ ਗਰੀਬਾਂ ਦੇ ਨਾਲ ਮਿਲ ਜੋਲ ਉਹਦਾ ਘੱਟ ਜਾਂਦਾ। ਜਿਵੇਂ ਅੱਜ ਭਗਵੰਤ ਮਾਨ ਸਰਕਾਰ ਨੇ ਸਾਡੇ ਨਾਲ ਕੀਤੀ ਆ, ਅੱਜ ਸਾਡੇ ਸਵਾਲ ਜਵਾਬ ਕਰਨ ਤੋਂ ਸਾਡੇ ਮੂਹਰੇ ਲਾ ਕੇ ਭੱਜਿਆ, ਕੀ ਖੱਟਿਆ ਅਸੀਂ? ਅਸੀਂ ਕਿਤੇ ਡਾਂਗਾ ਲੈ ਕੇ ਖਲੋਤੇ ਸੀ? ਅਸੀਂ ਤੇ ਆਪਣੇ ਸਵਾਲ ਜਵਾਬ ਕਰਦੇ ਪਏ ਜਿਹੜੇ ਸਾਡੇ ਨਾਲ ਸੰਭੂ ਬਾਰਡਰ ਦੇ ਉੱਤੇ ਕੀਤੀ ਆ ਜਾਂ ਸਾਡੇ ਨਾਲ ਅੱਜ ਕੀਤਾ। ਅਸੀਂ ਤੇ ਆਪਣੇ ਹੱਕਾਂ ਵਾਸਤੇ ਖੜੇ ਸੀ ਨਾ, ਤੇ ਅੱਜ ਸਾਡੇ ਤੋਂ ਉਹੀ ਸਰਕਾਰ ਸਾਡੇ ਤੋਂ ਡਰਦੀ ਫਿਰਦੀ ਆ, ਸਾਡੇ ਤੋਂ ਲੁਕਦੀ ਫਿਰਦੀ ਆ। ਇਹ ਪ੍ਰਸ਼ਾਸਨ ਨੂੰ ਕਰਨਾ ਨਹੀਂ ਚਾਹੀਦਾ। ਅਸੀਂ ਕੋਈ ਇੱਕ ਸਾਲ ਰਹਿ ਗਿਆ ਹੁਣ ਭਗਵੰਤ ਮਾਨ ਦਾ, ਹਾਲਾਂਕਿ ਜੇ ਅਸੀਂ ਇਹਨੂੰ ਜਿਤਾ ਸਕਦੇ ਹਾਂ ਤੇ ਇਹਨੂੰ ਲਾ ਵੀ ਸਕਦੇ।
ਧੰਨਵਾਦ ਜੀ। ਕਹਿੰਦੇ ਕਿ ਜਦੋਂ ਸਰਕਾਰ ਤੋਂ ਬਾਹਰ ਹੁੰਨੇ ਆ ਤੇ ਕਈ ਕੁਝ ਹੁੰਦਾ, ਜਦੋਂ ਸਰਕਾਰ ਦੇ ਵਿੱਚ ਆ ਜਾਂਦੇ ਤੇ ਬੀਬੀ ਜੀ ਕਹਿੰਦੇ ਕਿ ਗਿਰਗਿਟ ਵਾਂਗੂ ਰੰਗ ਬਦਲ ਲਏ ਜਾਂਦੇ ਆ। ਵਾਅਦੇ ਕੁਝ ਹੋਰ ਕੀਤੇ ਜਾਂਦੇ ਆ ਪਰ ਵਫਾ ਨਹੀਂ ਕੀਤੇ ਜਾਂਦੇ, ਗਿਰਗਿਟ ਵਾਂਗੂ ਰੰਗ ਬਦਲ ਲਏ ਜਾਂਦੇ ਜਦੋਂ ਕੁਰਸੀਆਂ ਦੇ ਉੱਤੇ ਬੈਠ ਜਾਂਦੇ ਆ। ਇਸ ਟਾਈਮ ਇੱਕ ਪਾਸੇ CM ਸਰਦਾਰ ਭਗਵੰਤ ਸਿੰਘ ਮਾਨ ਆਏ ਸੀ, ਉਹਨਾਂ ਦਾ ਵਿਰੋਧ ਕ- ਕਰਨ ਵਾਸਤੇ, ਉਹਨਾਂ ਨਾਲ ਗੱਲਬਾਤ ਕਰਨ ਵਾਸਤੇ। ਉਹ ਕਹਿੰਦੇ ਆ ਕਿ ਪ੍ਰੋਟੈਸਟ ਜ਼ਰੂਰ ਸ਼ਾਂਤਮਈ ਸੀ। ਉਹ ਕਹਿੰਦੇ ਅਸੀਂ ਗੱਲਬਾਤ ਕਰਨ ਵਾਸਤੇ, ਸਾਡੇ ਸਵਾਲਾਂ ਦੇ ਜਵਾਬ ਦੇਣ ਵਾਸਤੇ ਸਾਡੇ ਕੋਲ ਆਉਂਦੇ, ਸਾਡੇ ਨਾਲ ਗੱਲਬਾਤ ਕਰਦੇ। ਅਸੀਂ ਕੋਈ ਵੀ ਇਹੋ ਜਿਹਾ ਮੁੱਦਾ ਜਾਂ ਡਾਂਗਾ ਲੈ ਕੇ ਨਹੀਂ ਸੀ ਪਹੁੰਚੇ।
ਇੱਕ ਪਾਸੇ ਕਾਗਜ਼ ਦਾਖਲ ਹੋ ਰਹੇ ਸੀ, ਇੱਕ ਪਾਸੇ ਪ੍ਰੋਟੈਸਟ ਹੋ ਰਿਹਾ ਸੀ। CM ਸਰਦਾਰ ਭਗਵੰਤ ਸਿੰਘ ਮਾਨ ਦੂਜੇ ਪਾਸੇ ਦੀ ਚਲੇ ਜਾਂਦੇ ਆ, ਪਰ ਕਿਸਾਨਾਂ ਦੇ ਨਾਲ ਨਹੀਂ ਬੈਠਦੇ, ਨਾ ਕੋਈ ਗੱਲਬਾਤ ਹੁੰਦੀ ਆ। ਜੇ ਕੁਝ ਦਿਨ ਪਹਿਲਾਂ ਅਜਨਾਲੇ ਦੀ ਗੱਲ ਕਰੀਏ, ਉੱਥੇ ਵੀ ਸਰਵਣ ਸਿੰਘ ਪੰਧੇਰ ਉਹਨਾਂ ਦੀ ਪਾਰਟੀ ਵੱਲੋਂ ਵੱਡੇ ਤੌਰ ਤੇ ਪ੍ਰੋਟੈਸਟ ਕੀਤਾ ਤੇ ਉੱਥੇ ਵੀ ਉਹ ਸੁਣਨ ਦੇ ਵਿੱਚ ਆਇਆ ਸੀ ਕਿ CM ਸਰਦਾਰ ਭਗਵੰਤ ਸਿੰਘ ਮਾਨ ਜਿਹੜੀ ਲੋਕੇਸ਼ਨ ਤੇ ਆਏ ਸੀ ਉੱਥੋਂ ਵਾਪਸ ਹੋ ਜਾਂਦੇ ਆ, ਕਿਸਾਨਾਂ ਨਾਲ ਕੋਈ ਗੱਲਬਾਤ ਨਹੀਂ ਹੁੰਦੀ। ਕਿਸਾਨਾਂ ਨੂੰ CM ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਵੀ ਕਿਹਾ ਸੀ ਕਿ ਤੇ ਵਿਹਲੇ ਆ ਵਿਹਲੇ ਆ ਜਦੋਂ ਮਰਜ਼ੀ ਦਰੀਆਂ ਲੈ ਕੇ ਬੈਠ ਜਾਂਦੇ ਆ। ਤੇ ਇੱਕ ਸਵਾਲ ਉੱਥੋਂ ਵੀਰਾਂ ਨੇ ਹੋਰ ਵੀ ਕੀਤਾ ਕਿ ਦਰੀਆਂ 'ਚ ਉੱਠੀ ਹੋਈ ਤੁਹਾਡੀ ਪਾਰਟੀ ਆ, ਤੁਸੀਂ ਵੀ ਦਰੀਆਂ ਵਿਛਾ ਕੇ ਬੈਠੇ ਸੀ, ਉੱਥੋਂ ਇੱਕ ਪਾਰਟੀ ਬਣਦੀ ਆ, ਤੁਸੀਂ ਸ਼ਾਇਦ ਸਾਡਾ ਦੁੱਖ ਵੱਧ ਜਾਣਦੇ ਹੋਵੋਗੇ। ਜੇ ਅਸੀਂ ਦਰੀਆਂ ਤੇ ਬੈਠਦੇ ਆ ਤੇ ਦਰੀਆਂ ਤੇ ਬੈਠਣ ਵਾਲਾ ਹੀ ਦੁੱਖ ਜਾਣ ਸਕਦਾ ਵਾ, ਪਰ ਹੁਣ ਤੁਸੀਂ ਸੱਤਾ ਭੋਗ ਰਹੇ ਹੋ, ਸ਼ਾਇਦ ਉਹ ਕਹਿੰਦੇ ਸਾਡਾ ਦੁੱਖ ਭੁੱਲ ਚੁੱਕੇ ਆ। ਵੇਖਦੇ ਆ ਸੱਤਾ Tarantaran ਦੀ ਕਿਹਦੇ ਹੱਥ ਵਿੱਚ ਆਉਂਦੀ ਆ। ਪਰ ਜੋ ਕਿਸਾਨ ਪ੍ਰੋਟੈਸਟ ਕਰ ਰਹੇ ਆ, ਦੂਜੇ ਪਾਸੇ ਆਮ ਲੋਕ ਵੀ ਜਿਹੜੇ ਹੈਗੇ ਆ, ਉਹਨਾਂ 'ਚ ਕਿਤੇ ਨਾ ਕਿਤੇ ਰੌਂ ਜਿਹੜਾ ਵਾ ਉਹ ਪੰਥਕ ਸੀਟ ਵਾਲੇ ਪਾਸੇ ਰੁਝਾਨ ਜ਼ਰੂਰ ਬਣਿਆ। ਇਸ ਦੇ ਵਿੱਚ ਬੇਸ਼ੱਕ ਇਹ ਵੋਟਾਂ ਨਹੀਂ ਸੀ ਇਸ ਇਲਾਕੇ ਦੀਆਂ, ਪਰ ਇਹਦੇ ਵਿੱਚੋਂ ਜੋ ਦੋ ਵੋਟ ਦੋ ਬੀਬੀਆਂ ਦੀ ਗੱਲ ਕਰੀਏ ਤੇ ਉਹਨਾਂ ਪੰਥਕ ਸਫਾਂ ਵਾਲੇ ਪਾਸੇ ਜ਼ਰੂਰ ਇਸ਼ਾਰਾ ਕੀਤਾ ਕਿ ਪੰਥਕ ਸਫਾਂ ਵਾਲੇ ਪਾਸੇ ਤਾਂ ਕਿ ਵੋਟ ਪੰਥ ਨੂੰ ਜਾਣੀ ਚਾਹੀਦੀ ਹੈ। ਦੇਖਦੇ ਹਾਂ, Tarantaran ਨੂੰ ਪੰਥਕ ਸੀਟ ਕਿਹਾ ਜਾਂਦਾ, ਪੰਥਕ ਸੀਟ ਦੇ ਵਿੱਚੋਂ ਕੀ ਸਰਕਾਰ ਫੇਲ ਸਾਬਤ ਹੁੰਦੀ ਆ ਕਿ ਜਾਂ ਪਾਸ, ਤੇ ਜੇ ਫੇਲ ਸਾਬਤ ਹੁੰਦੀ ਆ ਤੇ ਫਿਰ ਵੀਹ ਸੌ ਸਤਾਈ ਦਾ ਜੇ ਆਪਾਂ ਫਾਈਨਲ ਦੀ ਗੱਲ ਕਰਦੇ ਆ, ਉਸ ਰੇਸ ਦੇ ਵਿੱਚ ਕਿੰਨੇ ਕੁ ਹੈਵੀ ਹੋ ਕੇ ਆਉਣਗੇ, ਜਾਂ ਸੱਤਾ ਧਿਰ ਤੋਂ ਬਾਹਰਲੇ ਪਾਸੇ ਜੇ ਸੀਟ ਜਾਂਦੀ ਆ ਤੇ ਫਿਰ ਸਰਕਾਰ ਨੂੰ ਜ਼ਰੂਰ ਭੱਜਣਾ ਪੈਣਗਾ। ਜੇ ਸਰਕਾਰ ਸੱਤਾ ਲੈ ਜਾਂਦੀ ਆ, ਇਹ ਸੀਟ ਲੈ ਜਾਂਦੀ ਆ, ਤੇ ਫਿਰ ਕਿਤੇ ਨਾ ਕਿਤੇ ਉਹ ਆਪਣੇ ਆਪ ਨੂੰ ਕੂਲ ਡਾਊਨ ਮਹਿਸੂਸ ਕਰਨਗੇ, ਉਹ ਠੰਡਾ ਮਹਿਸੂਸ ਕਰਨਗੇ ਕਿ ਅਸੀਂ ਵੀਹ ਸੌ ਸਤਾਈ ਦੇ ਵਿੱਚ ਸੱਤਾ ਲੈ ਕੇ ਆਵਾਂਗੇ। ਇਹ Tarantaran ਦੀ ਸੀਟ ਆ, ਇਹ ਵੇਖਦੇ ਆ ਤਾਜ ਕਿਹੜੇ ਸਿਰ ਤੇ ਸਜਦਾ ਵਾ, ਕਿਉਂਕਿ ਸਮਾਂ ਬਹੁਤ ਥੋੜ੍ਹਾ ਵਾ। ਉਮੀਦਵਾਰ ਅਕਾਲੀ, ਕਾਂਗਰਸ, ਬੀਜੇਪੀ, ਸਾਂਝਾ ਉਮੀਦਵਾਰ ਤੇ ਆਮ ਆਦਮੀ ਪਾਰਟੀ ਸਾਰੇ ਆਪਣੇ ਜ਼ੋਰ ਅਜਮਾਈ ਕਰ ਰਹੇ ਆ।